ਜਿਨ੍ਹਾਂ ਨੇ ਲੈਣਾ ਵਿਆਹ ਸ਼ਾਦੀ ਦਾ ਕੱਪੜਾ, ਦਾਜਬਰੀ ਦਾ ਕੱਪੜਾ, ਬਾਬੇ ਦੀ ਹੱਟੀ ਤੇ ਆ ਜਾਓ। 25-2500 ਵਾਲੇ ਸੂਟ 5-500 ਚ ਕਰ ਦਿੱਤੇ ਆ। ਦਿਨ ਤੁਹਾਡੇ ਕੋਲ 4 ਹੈਗੇ ਆ।
ਆਹ ਦੇਖੋ,
ਮੰਗਲਵਾਰ, ਬੁੱਧਵਾਰ, ਵੀਰਵਾਰ ਆ ਜਾਓ। 25-2500 ਵਾਲੇ ਸੂਟ 5-500 ਚ।
ਅੱਜ ਸੋਮਵਾਰ ਹੈ, 3 ਜੂਨ ਹੈ। ਅੱਜ ਵੀਡੀਓ ਚੱਲੇਗੀ, ਰਾਤੀ 10 ਵਜੇ ਦੁਕਾਨ ਖੁੱਲੀ ਹੈ। ਅੱਜ ਹੀ ਆ ਜਾਓ ਜਿਹੜੇ ਨੇੜੇ ਰਹਿੰਦੇ ਆ। ਵੀ
ਦੇਖੋ, ਜਿਹੜਾ ਮਰਜ਼ੀ ਸੂਟ ਲੈ ਜਾਓ, ਕਾਲਾ ਲੈ ਜਾਓ, ਨੀਲਾ ਲੈ ਲਓ, ਲਾਲ ਲੈ ਲਓ, ਜਿਹੜਾ ਮਰਜ਼ੀ 500 ਦੇ ਵਿੱਚ ਕਰਤਾ 2500।
500 ਰੁਪਏ ਚ ਭੈਣ ਜੀ ਦੇ ਰਹੇ ਆ, ਤੁਸੀਂ ਵੀ ਲੈ ਜਾਓ। ਆਹ ਚੱਕੋ 500 ਰੁਪਏ ਚ ਸੂਟ।
ਬਾਜ਼ਾਰ 'ਚ 3000 ਦਾ ਲਹਿੰਗਾ ਬਾਬੇ ਦੀ ਹੱਟੀ ਤੋਂ ਲੈ ਜਾਓ ਸਿਰਫ 300 ਦੇ ਵਿੱਚ। ਜਿਹੜਾ ਬਾਜ਼ਾਰ 'ਚ ਤੁਸੀਂ 25,000 ਦਾ ਲੈਣਾ ਕੱਪੜਾ, ਇੱਥੇ 5000 'ਚ 10 ਸੂਟ ਤੁਸੀਂ ਲੈਣੇ 25,000 ਦੇ, ਇੱਥੇ ਮਿਲ ਜਾਣਾ 5000 'ਚ 10 ਸੂਟ। ਦੁਕਾਨਦਾਰ ਕਹਿੰਦੇ ਬਾਬੇ ਨੇ ਮਰ ਜਾਣਾ ਜਿਹੜੇ ਲੱਛਣੀ ਪੈ ਗਿਆ।
ਉਹ ਮੈਂ ਨਹੀਂ ਮਰਦਾ, ਕਈਆਂ ਨੂੰ ਨਾਲ ਲੈ ਕੇ ਜਾਊਂਗਾ, ਪਰ ਭੈਣਾਂ ਭਰਾਵਾਂ ਦਾ ਫਾਇਦਾ ਕਰਕੇ ਜਾਊਂਗਾ।
ਪਰ ਆਹ ਤਾਂ
ਆਹ 5-500 ਚ ਦਊਂਗਾ। ਵਿਆਹ ਸ਼ਾਦੀ ਲਈ ਕੱਪੜਾ ਲੈਣਾ, ਲੈ ਜਾਓ 500 ਰੁਪਏ ਚ। ਲਓ, ਭੱਜਣ ਦੀ ਗੱਲ ਹੀ ਹੈ, ਸਸਤਾ ਦੇ ਰਿਹਾ ਲੋਕਾਂ ਦੇ ਰਾਹ ਅੱਖਾਂ ਕੰਨ ਖੋਲਦਾ ਪਿਆ ਵੀ ਮੇਰੇ ਭੈਣ ਭਰਾਓ, ਇਹ ਲੁੱਟ ਨਾ ਕਰਾਓ।
ਗੱਲ ਤਾਂ ਭੱਜਣ ਵਾਲੀ ਆ ਨਾ।
ਰਿਟੇਲਰ ਤੇ ਹੋਲਸੇਲਰ ਦੇ ਵਿੱਚ ਨਾ ਆਰ ਤੇ ਐਚ ਦਾ ਫਰਕ ਹੁੰਦਾ ਆ, ਇਸ ਕਰਕੇ ਆਹ ਚੱਕੋ 500 500 500।
ਫਿਰ ਤੁਸੀਂ 1000 ਰੁਪਏ ਦਾ ਬਾਜ਼ਾਰ 'ਚ ਇੱਕ, ਇੱਥੇ ਕਰਤੇ 500 ਦੇ ਦੋ, 250 ਰੁਪਏ ਦਾ ਸੂਟ। ਆਹ ਦੇਖੋ, ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ ਦੁਕਾਨਦਾਰ ਛੇਤੀ ਆ ਜਾਓ। ਹੋਰ ਤੁਹਾਨੂੰ 500 ਦਾ ਕਢਾਈ ਵਾਲਾ ਮੋਰ ਵੀ ਬਿਠਾਤਾ, ਲੈ ਜਾਓ। ਵੱਡੇ ਫਾਇਦੇ ਕਰ ਰਹੇ ਆ ਤੁਹਾਡੇ।
ਆਹ ਧਮਾਕਾ ਜਾਮ ਦਾ ਸੂਟ, ਚੁੰਨੀ ਨਾਲ ਸ਼ਿਫੋਨ ਦੀ, ਉਹ ਵੀ ਪਿਓਰ ਦੀ, ਠੀਕ ਹੈ। ਕਿੰਨੇ ਦਾ?
ਹਾਂਜੀ,
700-800 ਰੁਪਏ ਦਾ। ਆਹ ਲੈ ਸਸਤਾ ਕਰਤਾ ਹੀ, ਇੱਕ ਨਾ ਇੱਕ ਫ੍ਰੀ ਕਰਤਾ ਹੀ, 500 ਦੇ ਦੋ, 250 ਰੁਪਏ ਕਰਤਾ,
ਉਹ ਮਾਡਲ ਵਾਲਾ ਸੂਟ ਆ, ਫੋਟੋ ਵਾਲਾ ਪੀਸ ਚੈੱਕ ਕਰ ਲਓ ਹਜੇ ਵੀ।
250 ਰੁਪਏ ਦਾ ਕਰਤਾ। ਆਹ ਦੇਖੋ
ਦੇਖੋ ਜੀ, ਸ਼ਗਨ ਵਾਲਾ ਰੰਗ, ਸ਼ਗਨ ਵਾਲਾ ਸੂਟ ਦਾਜਬਰੀ ਦਾ, ਕੋਈ 1700 ਨਹੀਂ ਇਹਦਾ, ਕੋਈ 1800 ਨਹੀਂ, ਲੈ ਜਾਓ 400।
400 ਰੁਪਏ ਲੈ ਜਾਓ ਜੀ।
ਰੰਗ ਵੀ ਇਹ 'ਚ ਸੋਹਣੇ ਸੋਹਣੇ ਹੈਗੇ ਨਾਲੇ।
ਜੇ ਤੁਸੀਂ ਕੱਪੜੇ ਦਾ ਕੰਮ ਕਰਨਾ ਚਾਹੁੰਦੇ ਹੋ, ਸਲਾਹ ਸਾਡੀ, ਤਰੀਕਾ ਸਾਡਾ, ਪ੍ਰੋਫਿਟ ਤੁਹਾਡਾ, ਤੇ ਜੇ ਕੱਪੜਾ ਨਾ ਵਿਕੇ ਫਿਰ ਸਾਡਾ 1000% ਦੀ ਗਾਰੰਟੀ ਨਾਲ। ਇਹੀ ਪੀਸ 1295 ਹੈ।
ਆ ਨਾਲ ਦੁਪੱਟੇ ਦੇ ਵੀ ਦੇਖੋ
ਹਾਂਜੀ 1295।
ਹੈਗਾ ਆ,
ਇੱਥੇ ਇੱਕ ਨਾ ਇੱਕ ਫ੍ਰੀ 1000 ਚ ਕਰਤਾ, 500 ਦੇ ਦੋ, 500 ਰੁਪਏ ਦਾ ਸੂਟ ਕਰਤਾ, 1000 ਦੇ ਦੋ ਕਰਤੇ ਆ।
ਇਹ ਵੀ 500 ਦੇ ਵਿੱਚ।
ਬਿਲਕੁਲ ਦੇਖੋ ਪੀਸ,
ਇਹ ਕੁੜੀਆਂ ਕਹਿੰਦੀਆਂ ਇਹ ਸਾਨੂੰ ਮਿਲਦੀ ਮੁਹਾਲੀ ਚੰਡੀਗੜ੍ਹ ਤੋਂ, ਪਰ ਜਮਸ਼ੇਰ 'ਚ ਵੀ ਆ ਗਿਆ ਸਮਾਨ।
ਆਹ ਦੇਖੋ, ਆਹ ਦੇਖੋ ਪੀਸ, ਲੈਸਾਂ ਦੇਖੋ ਲੱਗੀਆਂ ਹੋਈਆਂ, ਦੇਖੋ ਡਿਜੀਟਲ। 900 ਰੁਪਏ ਦਾ ਸੂਟ ਦਾਂਗੇ ਭਾਜੀ। ਜਿਹੜੇ 32 3200 35 3500, ਫਾਈਨ ਕੁਆਲਿਟੀ ਜਿਹਨੂੰ ਕਹਿੰਦੇ ਆਪਾਂ ਫਾਈਨ, ਹੈਨਾ।
ਹਾਂ,
ਆਹ ਦੇਖੋ ਓਰੀਜਨਲ ਪੀਸ, ਕਢਾਈਆਂ ਕੀਤੇ ਹੋਏ। ਆਹ ਦੇਖੋ ਟੈਬੀ ਦੇ ਦੁਪੱਟੇ, 32 32 35 3500 ਵਾਲੇ ਸੂਟ। ਆਪਾਂ how much ਕਰਕੇ ਲੈ ਲੈਂਦੇ ਵੀ ਪੈਕ ਕਰਦੇ ਭਾਈ, ਬਹੁਤ ਸੋਹਣਾ। ਹਲੋ ਬਾਬੇ ਦੀ ਸੇਲ ਚ ਲੱਗ ਗਿਆ 1095 ਰੁਪਏ। ਦੇਖੋ ਨੇੜੇ ਕਰਕੇ ਬਾਈ ਜੀ ਪਹਿਲਾਂ ਸੂਟ ਦਿਖਾਵਾਂ। ਨੋਟਸ ਦਾ ਕੰਮ ਕੀਤਾ, ਪਰਲ ਵਰਕ ਨਾਲ ਆ, ਉੱਪਰ ਬਰਸ਼ ਪੈਂਟਾਂ ਨਾਲੇ ਕਢਾਈ ਆ, ਉੱਪਰ ਚਿਕਨਕਾਰੀ ਦਾ ਕੰਮ ਹੈ। ਦੁਪੱਟਾ ਦੇਖੋ ਪ੍ਰੋਪਰ ਕੋਟੇ ਡੋਰੀ ਵਾਲਾ, ਪ੍ਰੋਪਰ ਲੈਸਾਂ ਵਾਲਾ ਦੁਪੱਟਾ। ਆ ਲੋ ਆਹ ਦੇਖੋ,
ਪਹਿਲਾਂ ਸੂਟ ਜ਼ਰੂਰ ਦਿਖਾ ਦਿਓ। ਆਹ ਦੇਖੀ,
ਆਹ ਲਓ ਭਾਜੀ, ਫਿਰ ਰੇਟ ਵੀ ਲੋ 995 ਰੁਪਏ। ਆਹ ਸੈਲੀਬ੍ਰਿਟੀ ਦੀ ਫੋਟੋ ਨਾਲ ਆ ਗਈ ਹੈ। ਆਹ ਚੱਕੋ, 1195 ਰੁਪਏ ਦਾ ਸੂਟ ਪਊਗਾ।
ਆਹ ਦੇਖੋ, ਇਹਦਾ ਸਕਰੀਨਸ਼ਾਟ ਲੈ ਲਓ, ਜਿਹੜੀ ਦੁਕਾਨ ਤੇ ਜਾਂਦੇ ਦਾ ਰੇਟ ਵੀ ਪਤਾ ਕਰ ਲਿਓ, ਜੇ ਕੋਈ 2500 3000 ਤੋਂ ਘੱਟ ਦੇ ਦੇਵੇ। ਦੇਖੋ ਬਾਬੇ ਦੀ ਹੱਟੀ ਦੇ ਆਉਣ ਦਾ ਫਾਇਦਾ, ਪਹਿਲੀ ਗੱਲ ਤਾਂ 1 ਲੱਖ ਵਾਲਾ ਕੱਪੜਾ 30,000 ਦੇਤਾ। ਦੂਜੀ ਗੱਲ, ਕੱਪੜਾ ਨਹੀਂ ਵਿਕਿਆ, ਕੋਈ ਟੈਨਸ਼ਨ ਨਹੀਂ ਹੈ ਵੀ ਹੁਣ ਕਰਾਂਗੇ ਕੀ, ਉਹ ਵਾਪਸ ਦੇ ਕੇ ਨਵਾਂ ਲੈ ਜਾਓ। ਪੂਰੇ ਵਰਲਡ ਦੇ ਵਿੱਚ ਕੋਈ ਵੀ ਕੱਪੜਾ ਵਾਪਸੀ ਦੀ ਗਾਰੰਟੀ ਨਹੀਂ ਲੈਂਦਾ। ਸੋ ਲਓ ਜੀ, ਹੁਣ ਅਸੀਂ ਪਹੁੰਚ ਚੁੱਕੇ ਹਾਂ ਬਾਬੇ ਦੀ ਹੱਟੀ Jamsher khas, ਜਿੱਥੇ ਹੁੰਦੇ ਆ ਤੁਹਾਡੇ ਬਹੁਤ ਵੱਡੇ ਫਾਇਦੇ। 100-100 ਰੁਪਏ ਦੇ ਸੂਟ ਵੀ ਤੁਸੀਂ ਲੈ ਕੇ ਆਏ ਸੀ, ਪਰ ਹੁਣ ਹੈਗਾ ਟਾਈਮ ਵਿਆਹਾਂ ਸ਼ਾਦੀਆਂ ਦਾ, ਜਿਹੜੀ ਦਾਜ ਦਾ ਕੱਪੜਾ ਲੈਣਾ, ਤੁਹਾਨੂੰ 25-2500 ਵਾਲੇ ਸੂਟ ਅੱਜ ਦੇ ਦੇਣੇ ਆ 15-1500 ਚ। 2500 ਵਾਲਾ ਸੂਟ 1500 ਦੇ ਵਿੱਚ ਦਵਾਂਗੇ ਤੁਹਾਨੂੰ।
ਕਿਹੜੀ ਦੁਕਾਨ ਤੇ ਆਏ ਤੁਸੀਂ?
ਬਾਬੇ ਦੀ ਹੱਟੀ ਤੇ ਆਏ ਆ, ਤੁਹਾਡੇ ਕੋਲੇ ਆਏ ਆ। ਤੁਸੀਂ ਕਹਿੰਦੇ ਸੀ ਨਾ 2500 ਵਾਲਾ 1500 ਦੇਣਾ, ਹੁਣ ਦੇ ਦਿਓ।
ਅਸੀਂ ਤਾਂ 500 'ਚ ਦੇਣਾ, ਤੁਸੀਂ ਰਿਟੇਲਰ ਦੀ ਵੀਡੀਓ ਬਣਾਉਣੇ ਮੈਨੂੰ ਲੱਗਦਾ।
2500 ਵਾਲਾ 500 ਦੇ ਵਿੱਚ।
500 ਰੁਪਏ 'ਚ ਕਰ ਦਿੱਤਾ ਹੋਇਆ।
ਦਿਮਾਗ ਠੀਕ ਆ ਤੁਹਾਡਾ?
ਬਿਲਕੁਲ ਠੀਕ ਹੈ।
ਫੇਰ ਤੁਸੀਂ ਕਹਿਣਾ ਭੁਲੇਖਾ ਪੈ ਗਿਆ।
ਆਹ ਚੱਕੋ, ਤੁਸੀਂ ਨਾ ਜਿਹੜੀ ਆ 2500 ਦੀ 1500 ਦੀ ਗੱਲ ਕੀਤੀ ਹੈ ਨਾ, ਰਿਟੇਲਰਾਂ ਦੀ ਦੁਕਾਨ ਤੇ ਜਾ ਕੇ ਕਰਿਆ ਕਰੋ, ਜਿਹੜੇ ਰਿਟੇਲਰ ਬੁਲਾਉਂਦੇ ਤੁਹਾਨੂੰ। ਆਹ ਪਿਓਰ ਕਰੇਪ ਦਾ ਸੂਟ ਹੈ, ਠੀਕ ਹੈ।
ਹਾਂਜੀ ਹਾਂਜੀ
ਆਹ ਦੇਖੋ ਇਹ ਚ ਡਿਜ਼ਾਈਨ, ਇਹ ਪਿਓਰ ਕਰੇਪ ਦੇ ਡਿਜ਼ਾਈਨ ਨੇ, ਨੈਚੁਰਲ ਕਰੇਪ ਦੇ ਉੱਪਰ, ਠੀਕ ਹੈ ਜੀ।
ਹਾਂਜੀ, ਰੇਟ ਤਾਂ ਦੱਸੋ।
ਲੱਖ ਰੁਪਏ ਨਾਮ ਦਾਂਗਾ, ਨੈਚੁਰਲ ਦੇ ਰਿਹਾ, ਡੁਪਲੀਕੇਟ ਨਹੀਂ ਗੀ। ਆਹ ਦੇਖੋ, ਆਹ ਆਇਆ ਸੂਟ ਚਨੌਨ ਦੀਆਂ ਚੁੰਨੀਆਂ ਦੇ ਨਾਲ, ਠੀਕ ਹੈ। ਇੱਕ ਤੋਂ ਇੱਕ ਡਿਜ਼ਾਈਨ ਹੈ, ਵਿਆਹ ਸ਼ਾਦੀਆਂ ਲਈ ਜਿਨ੍ਹਾਂ ਨੇ ਕੱਪੜਾ ਲੈਣਾ, ਸੇਲ ਲੱਗਦੀ ਬਾਬੇ ਦੀ ਹੱਟੀ ਤੇ। ਆਹ 2500 ਦਾ ਸੂਟ, ਠੀਕ ਹੈ।
ਹਾਂਜੀ,
ਐਦਾਂ ਦੇ ਰੰਗ, ਐਦਾਂ ਦੇ ਡਿਜ਼ਾਈਨ। ਆਹ ਦੇਖੋ ਪੀਸ, ਆਹ ਦੇ ਰਹੇ ਆਪਾਂ 500 ਰੁਪਏ, 1500 ਨਹੀਂ, 500 ਚ ਕਰ ਦਿੱਤਾ ਜਾਂ ਦੇ ਵੀ ਦਿੱਤੇ ਆ, ਭੈਣ ਭਰਾ ਲੈ ਵੀ ਰਹੇ ਆ।
ਆਹ 500 ਦੇ ਵਿੱਚ।
ਆਹ ਦੇਖੋ, ਆਹ ਨੇ ਪੀਸ 25-2500 ਦੇ ਨੈਚੁਰਲ ਕਰ ਦਿਓ। ਭੈਣ ਦੇਖੋ, ਚਾਹ ਦਾ ਕੱਪ ਲੈ ਕੇ ਨਾਲ ਹੀ ਤੁਰਿਆ 500 ਦਾ ਨਾਂ ਸੁਣ ਕੇ, ਕਿਉਂਕਿ ਮਿਲ ਜਾਣਾ ਆ।
ਆ ਲਓ ਵੀ, ਜਿਨ੍ਹਾਂ ਨੇ ਲੈਣਾ ਵਿਆਹ ਸ਼ਾਦੀ ਦਾ ਕੱਪੜਾ, ਦਾਜ ਦਾ ਕੱਪੜਾ, ਬਾਬੇ ਦੀ ਹੱਟੀ ਤੇ ਆ ਜਾਓ। 25-2500 ਵਾਲੇ ਸੂਟ 5-500 ਚ ਕਰ ਦਿੱਤੇ ਆ। ਦਿਨ ਤੁਹਾਡੇ ਕੋਲ 4 ਹੈਗੇ ਆ, ਮੰਗਲਵਾਰ, ਬੁੱਧਵਾਰ, ਵੀਰਵਾਰ ਆ ਜਾਓ।
ਆਹ ਦੇਖੋ,
25-2500 ਵਾਲੇ ਸੂਟ 5-500 ਚ।
ਅੱਜ ਸੋਮਵਾਰ ਆ, 3 ਜੂਨ ਹੈ, ਅੱਜ ਵੀਡੀਓ ਚੱਲੇਗੀ ਰਾਤੀ 10 ਵਜੇ ਦੁਕਾਨ ਖੁੱਲੀ ਹੈ, ਅੱਜ ਹੀ ਆ ਜਾਓ ਜਿਹੜੇ ਨੇੜੇ ਰਹਿੰਦੇ ਆ।
ਲਓ ਆ ਜਾਓ ਜੀ ਛੇਤੀ, 25-2500 ਵਾਲੇ 5-500 ਚ ਕਰ ਦੇ।
ਆ ਲੋ ਇੱਧਰ ਆ ਰੰਗ ਦੇਖੋ ਇਹਨਾਂ 'ਚ, ਰੰਗ ਦੇਖੋ, ਰੰਗ।
ਹਾਂਜੀ,
ਆਹ ਦੇਖੋ ਕਲਰ ਚਾਰਟ, ਆਹ ਦੇਖੋ ਪੀਸ, ਆਹ ਲੋ ਕਲਰ ਚਾਰਟ ਦੇਖੋ, ਡਿਜ਼ਾਈਨ ਦੇਖੋ। ਆਹ 25-2500 ਵਾਲੇ ਸੂਟ ਹੈਵੀ ਹੈਂਡ ਵਰਕ 500 ਰੁਪਏ ਦਾ ਕਰ ਦਿੱਤਾ ਬਾਬੇ ਦੀ ਹੱਟੀ ਨੇ ਚੈਲੰਜ ਦੇ ਨਾਲ।
ਦੇਖੋ ਜਿਹੜਾ ਮਰਜ਼ੀ ਲੈ ਜਾਓ, ਭਾਵੇਂ
ਆਹ ਲੋ ਚੱਕੋ, ਆਹ ਲੋ ਵਿਆਹ ਸ਼ਾਦੀਆਂ ਲਈ। ਕੀ ਗੱਲ ਹੋ ਗਈ, ਤੁਹਾਡੀ ਆਵਾਜ਼ ਨਹੀਂ ਨਿਕਲਦੀ ਵੀ?
ਦੇਖੋ ਜਿਹੜਾ ਮਰਜ਼ੀ ਸੂਟ ਲੈ ਜਾਓ, ਕਾਲਾ ਲੈ ਜਾਓ, ਨੀਲਾ ਲੈ ਲਓ, ਲਾਲ ਲੈ ਲਓ, ਜਿਹੜਾ ਮਰਜ਼ੀ 500 ਦੇ ਵਿੱਚ ਕਰਤਾ 2500।
500 ਰੁਪਏ ਚ ਭੈਣ ਜੀ ਦੇ ਰਹੇ ਆ, ਤੁਸੀਂ ਵੀ ਲੈ ਜਾਓ। ਆਹ ਚੱਕੋ, 500 ਰੁਪਏ ਚ ਸੂਟ ਲੈ ਜਾਓ।
ਮੈਂ ਹੁਣ ਇੱਥੇ ਤੁਹਾਡੀ ਬੱਸ ਨਹੀਂ ਹੋਣ ਦੇਣੀ, ਮੈਨੂੰ ਹੋਰ ਵੀ ਸੂਟ ਦਿਖਾਓ, ਹੋਰ ਵੀ ਵੈਰਾਈਟੀਆਂ ਦਿਖਾਓ।
ਸਾਰੀ ਦੁਕਾਨ ਖੋਲ ਕੇ ਦਿਖਾ ਦੂੰ ਅੱਜ ਇੱਕ ਇੱਕ ਸੂਟ ਦਾ ਰੇਟਾਂ ਦਾ ਭਾਂਡਾ ਹੀ ਖੋਲ ਦੇਣਾ ਆਪਾਂ। ਉਹ ਦੇਖ ਕਰਦਾ ਕੰਮ, ਆਹ ਦੇਖੋ ਜਰਾ, ਮੈਂ ਤੁਹਾਨੂੰ ਦੱਸਿਆ ਵੀ 2500 ਦਾ ਸੂਟ 1500 ਦਾ ਨਹੀਂ ਮਿਲੂਗਾ।
ਹਾਂਜੀ, ਲਓ ਜੀ, ਵੱਡੇ ਫਾਇਦੇ ਹੋ ਰਹੇ ਆ 25-2500 ਵਾਲੇ 5-500 ਚ।
ਠੀਕ ਹੈ। 25 2500 ਦੇ 5।
ਦੁਕਾਨਦਾਰ ਕਹਿੰਦੇ ਬਾਬੇ ਨੇ ਮਰ ਜਾਣਾ ਜਿਹੜੇ ਲੱਛਣੀ ਪੈ ਗਿਆ।
ਉਹ ਮੈਂ ਨਹੀਂ ਮਰਦਾ, ਕਈਆਂ ਨੂੰ ਨਾਲ ਲੈ ਕੇ ਜਾਊਂਗਾ, ਪਰ ਭੈਣਾਂ ਭਰਾਵਾਂ ਦਾ ਫਾਇਦਾ ਕਰਕੇ ਜਾਊਂਗਾ।
ਪਰ ਆਹ ਤਾਂ ਗੱਲ ਤਾਂ
ਆਹ 5-500 ਚ ਦਊਂਗਾ। ਵਿਆਹ ਸ਼ਾਦੀ ਲਈ ਕੱਪੜਾ ਲੈਣਾ ਲੈ ਜਾਓ 500 ਰੁਪਏ ਦਾ ਲਓ।
ਭੱਜਣ ਵਾਲੀ ਆ ਨਾ।
ਭੱਜਣ ਦੀ ਗੱਲ ਹੀ ਹੈ, ਸਸਤਾ ਦੇ ਰਿਹਾ ਲੋਕਾਂ ਦੇ ਰਾਹ, ਅੱਖਾਂ ਕੰਨ ਖੋਲਦਾ ਪਿਆ ਵੀ ਮੇਰੇ ਭੈਣ ਭਰਾਓ, ਇਹ ਲੁੱਟ ਨਾ ਕਰਾਓ।
ਭਾਈ ਸਾਹਿਬ, ਮੈਂ ਬਹੁਤ ਦੁਕਾਨਾਂ ਤੇ ਜਾਂਦਾ, ਉਹ ਕਹਿੰਦੇ ਅਸੀਂ ਖਰੀਦਦੇ ਹੀ 1200 1400 ਕਹਿੰਦੇ।
ਉਹ ਰਿਟੇਲਰ ਨੇ, ਰਿਟੇਲਰ ਸਮਝ ਲਓ, ਰਿਟੇਲਰ ਤੇ ਹੋਲਸੇਲਰ ਦੇ ਵਿੱਚ ਨਾ ਆਰ ਤੇ ਐਚ ਦਾ ਫਰਕ ਹੁੰਦਾ ਆ। ਇਸ ਕਰਕੇ ਆਹ ਚੱਕੋ 500 500 500।
ਫਿਰ ਤੁਸੀਂ ਹੁਣ ਤੁਸੀਂ ਸ਼ਰਤ ਲਾਣੀ ਕਹਿਣਾ ਵੀ ਚਾਰ ਚਾਰ ਲੈ ਕੇ ਜਾਓ ਸੂਟ।
ਕੱਲਾ ਕੱਲਾ ਸੂਟ ਲੈ ਕੇ ਜਾਓ, 100 ਸੂਟ ਇਕੱਠਾ ਲੈ ਕੇ ਜਾਓ, ਸੂਟ ਦਾ ਰੇਟ 500 ਹੀ ਰਹੂਗਾ।
ਕਦੇ ਇਦਾਂ ਨਾ ਕਹਿ ਦਿਓ ਲੋਕੀ ਐਨ ਤੁਸੀਂ ਕਹਿਣਾ ਦੇਣਾ ਹੀ ਇੱਕ ਸੂਟ ਆ।
ਆ ਭੈਣ ਭਰਾ ਖੜੇ ਨੇ, ਵੀਡੀਓ ਬਣਨ ਤੋਂ ਬਾਅਦ ਇਹਨਾਂ ਨੇ ਸੂਟ ਚੱਕ ਲੈਣੇ ਨੇ ਤੇ ਅਸੀਂ ਦੇ ਦੇਣੇ ਨੇ। ਭੈਣ ਜੀ 500 ਰੁਪਏ। ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ? ਕਿੱਥੋਂ ਆਏ ਹੋ ਜੀ?
ਆ 2500 ਵਾਲਾ 500 ਚ ਰੇਟ ਸੁਣਿਆ ਪਹਿਲਾਂ?
ਨਹੀਂ ਜੀ।
ਆ ਰੇਟ ਜਾਇਜ਼ ਹੈ ਜੀ ਇਹ?
ਹਾਂਜੀ ਜੀ।
500 ਦੇ ਵਿੱਚ ਦੇ ਦੂੰਗਾ ਨਾ। ਹੋਰ ਹੋਰ ਖੋਲੋ ਵੈਰਾਈਟੀ ਹੋਰ ਦਿਖਾਓ।
500 ਰੁਪਏ ਦੇ ਦਾਂ ਭਾਜੀ। ਖੋਲਦੇ ਆ, ਇੱਕ ਇੱਕ ਕਰਕੇ ਵੈਰਾਈਟੀ ਦਿਖਾਉਂਦੇ ਆ। ਆਹ ਤੁਹਾਨੂੰ 500 ਦਾ ਵੱਡਾ ਧਮਾਕਾ ਬੰਬ ਦੇਤਾ, ਹੁਣ ਇੱਕ ਇੱਕ ਸੂਟ ਖੋਲ ਕੇ ਦਿਖਾਉਂਦੇ ਆ। ਆਓ ਤੁਹਾਨੂੰ ਅੱਗੇ ਸਟਾਰਟਿੰਗ ਕਰਦੇ ਆ। ਭਾਜੀ ਮੈਂ ਹਫਤੇ ਦੀ ਸੇਲ ਲਾਈ ਹੈ, ਸੂਟ ਮੇਰੇ ਕੋਲ 1000 ਪੀਸ ਹੈ, 2500 ਰੁਪਏ ਦਾ 500 ਨੂੰ ਦੇਣਾ। ਆਹ ਦੇਖੋ ਹੁਣ ਪੀਸ।
ਭਾਵੇਂ ਇੱਕ ਦਿਨ ਚ ਮੁੱਕ ਜੇ, ਭਾਵੇਂ ਦੋ ਚ ਮੁੱਕ ਜੇ।
ਮੈਂ ਕਿਹਾ ਜੀ ਆ ਜੋ, ਇਹ ਨਾ ਸੋਚੋ ਵੀ ਬਾਅਦ ਚੋਂ ਚੱਲਾਂਗੇ।
ਇਹ ਵੀ ਗੱਲ ਕਲੀਅਰ ਕਰ ਦਿੰਦੇ ਆ, ਤੁਸੀਂ ਇਹ ਵੀ ਨਾ ਮਨ 'ਚ ਰੱਖੋ ਵੀ ਇੱਕ ਹਫਤਾ ਹੈਗਾ, ਇੱਕ ਹਫਤਾ ਹੈਗਾ। ਇੱਥੇ ਇੱਕ ਦਿਨ 'ਚ ਵੀ ਆ ਮੁੱਕ ਸਕਦਾ ਸਮਾਨ।
ਆਹ ਦੇਖੋ,
ਜਿਹੜਾ ਪਹਿਲਾਂ ਆ ਗਿਆ ਫਾਇਦਾ ਤੁਹਾਡਾ, ਲੱਖਾਂ ਰੁਪਏ ਤੁਹਾਡੇ ਬਚਣੇ ਆਉਣਾ।
ਆਹ ਸੂਟ ਦੇਖੋ, ਜੋਰ ਜੱਟ ਦਾ, ਡੰਮੀਆਂ ਨਾਲ ਲੱਗਾ ਹੁੰਦਾ, 1000 ਰੁਪਏ ਦਾ ਪੀਸ।
ਬਿਲਕੁਲ
ਆਹ ਦੇਖੋ, ਬਾਬੇ ਦੀ ਹੱਟੀ ਨੇ ਕਰਤਾ 250 ਰੁਪਏ ਦਾ।
ਯਾਰ, ਠੀਕ ਹੋ ਤੁਸੀਂ?
ਮੈਂ ਬਿਲਕੁਲ ਠੀਕ ਆ, ਤੁਸੀਂ ਆਪਣੇ ਕਹਿੰਦਾ ਮਰਨ ਵਾਲਾ, ਮਰਨ ਵਾਲਾ ਬੰਦਾ ਇਦਾਂ ਦੀਆਂ ਗੱਲਾਂ ਕਰਦਾ ਹੁੰਦਾ। ਚੱਕੋ 250 ਰੁਪਏ।
ਆ ਦੇਖੋ, 1000 ਰੁਪਏ ਦਾ ਬਾਜ਼ਾਰ 'ਚ ਇੱਕ, ਇੱਥੇ ਕਰਤੇ 500 ਦੇ ਦੋ, 250 ਰੁਪਏ ਦਾ ਸੂਟ। ਆ ਦੇਖੋ, ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ ਦੁਕਾਨਦਾਰ ਛੇਤੀ ਆ ਜਾਓ, ਹੋਰ ਪਾਸੇ ਜਾ ਕੇ ਲੁੱਟ ਨਾ ਕਰਾਓ।
ਭਾਜੀ ਗੱਲਾਂ ਨਹੀਂ ਕਰਦੇ, ਚੈਲੰਜ ਕਰਦੇ ਆ। ਠੀਕ ਹੈ, ਚੀਕਾਂ ਨਾਲ ਸਾਰੇ ਹੀ ਮਾਰੀ ਜਾਂਦੇ ਆ, ਤੁਹਾਡੇ ਸਾਹਮਣੇ ਚੀਕਾਂ ਨਾਲ ਸਾਰੇ ਮਾਰੀ ਜਾਂਦੇ ਆ।
ਆ ਬੜਾ ਕਢਾਈ ਕਢੂਈ ਵਾਲਾ ਸੋਹਣਾ ਸੂਟ ਆ। ਹੂੰ ਹੂੰ ਹੂੰ
ਕਰੋ ਭੈਣਾਂ ਭਰਾਵਾਂ ਦਾ ਫਾਇਦਾ ਜੇ ਦੁਨੀਆ ਤੇ ਆਏ ਹੋ, ਗੱਲਾਂ ਨਹੀਂ ਕਰਨੀਆਂ। ਜੇ ਆਪਾਂ ਕਹਿ ਰਹੇ ਆ ਨਾ, ਆਪਾਂ ਦਿੰਦੇ ਆ। ਆ ਸੂਟ ਨਾਲ ਦੁਪੱਟਾ ਦੇਖ ਲਓ,
ਬਾਬਾ ਜੀ ਭਲਾ ਵੀ ਕਰੀ ਜਾਓ, ਚਾਰ ਪੈਸੇ ਵੀ ਬਣਾ ਲਓ ਹਨਾ।
ਕੀ ਕਰਾਂਗੇ ਆਪੇ ਦਾ ਤੂੰ ਕਹਿੰਦਾ ਮਰ ਜਾਣਾ ਹੈ, ਫਿਰ ਮੈਂ ਤਾਂ ਇਹੀ ਸਾਲ ਵੀ ਮਾਰੀ ਜਾਣਾ।
ਇੰਨਾ ਸਟਾਫ ਆ, ਇੰਨੀਆਂ ਲਾਈਟਾਂ ਲੂਟਾਂ।
ਚੱਕੋ 500 ਰੁਪਏ, 500 ਰੁਪਏ ਦਾ, 500 ਰੁਪਏ ਦੇ ਰਿਹਾ।
ਆ ਵੀ 500 ਦਾ, 500 ਦੁਪੱਟਾ ਨਹੀਂ ਹੁੰਦਾ ਕੋਈ।
ਭੈਣਾਂ ਉੱਧਰ ਬੈਠੀਆਂ ਸੀ, ਜਿੰਨੀਆਂ ਭੈਣਾਂ ਉੱਧਰ ਬੈਠੀਆਂ ਸੀ ਇੱਧਰ ਆ ਗਈਆਂ ਨੇ ਸੂਟ ਦਾ ਰੇਟ ਪੁੱਛ ਕੇ।
ਆਹ ਦੇਖ ਲਓ, 500 ਦਾ ਬਾਜ਼ਾਰ 'ਚ ਕਿਸੇ ਨੇ ਦੁਪੱਟਾ ਨਹੀਂ ਦੇਣਾ, ਤੁਹਾਨੂੰ 500 ਦਾ ਕਢਾਈ ਵਾਲਾ ਮੋਰ ਵੀ ਬਿਠਾਤਾ। ਲੈ ਜਾਓ, ਵੱਡੇ ਫਾਇਦੇ ਕਰ ਰਹੇ ਆ ਤੁਹਾਡੇ।
ਆਹ ਦੇਖੋ ਜਾਮ ਦਾ ਸੂਟ, ਆਹ ਬ੍ਰਾਂਡਡ ਮਿਲਾਂ ਦੇ ਬ੍ਰਾਂਡਡ ਕੱਪੜੇ, ਆ ਵੀਡੀਓ ਜਿਹੜੀ ਅੱਜ ਦੀ ਬਣਾ ਰਹੇ ਆ ਨਾ, ਸੋਮਵਾਰ ਹੈ ਤੇ ਤਰੀਕ ਕਿੰਨੀ ਅੱਜ?
ਹੂੰ
3।
ਹੂੰ ਹੂੰ
ਵੋਟਾਂ ਗਈਆਂ ਨਿਕਲ। ਤੇ ਆਹ ਧਮਾਕਾ ਜਾਮ ਦਾ ਸੂਟ, ਚੁੰਨੀ ਨਾਲ ਸ਼ਿਫੋਨ ਦੀ, ਉਹ ਵੀ ਪਿਓਰ ਦੀ, ਠੀਕ ਹੈ।
ਹੂੰ ਹਾਂਜੀ,
ਕਿੰਨੇ ਦਾ? 700-800 ਰੁਪਏ ਦਾ। ਆਹ ਲੈ ਸਸਤਾ ਕਰਤਾ ਹੀ, ਇੱਕ ਇੱਕ ਫ੍ਰੀ ਕਰਤਾ 500 ਦੇ ਦੋ, 250 ਰੁਪਏ ਕਰਤਾ,
ਉਹ ਮਾਡਲ ਵਾਲਾ ਸੂਟ ਆ, ਫੋਟੋ ਵਾਲਾ ਪੀਸ ਚੈੱਕ ਕਰ ਲਓ ਹਜੇ ਵੀ।
250 ਰੁਪਏ ਦਾ ਕਰਤਾ।
ਆਹ ਦੇਖੋ ਬਾਜ਼ਾਰ 'ਚ ਜਿਹੜਾ 800 ਰੁਪਏ ਦਾ ਇੱਕ, ਇੱਥੇ ਕਰਦੇ 500 ਦੇ ਦੋ, ਚੱਕ ਵੀ 250 ਰੁਪਏ ਜੇ ਵੀ ਲੈ ਜਾਓ।
ਆਹ ਦੇਖੋ,
ਅੱਜ ਹਨਾ ਸਾਰਾ ਕੁਝ ਗੱਫੇ ਖੋਲ ਦੇਣੇ ਆ।
ਮੈਂ ਕਹਾ ਜੀ ਗਰੰਟੀ ਲੱਗੀ। ਆਹ ਦੇਖੋ,
ਇਹ 1895 ਦਾ ਸੂਟ ਵਿਕਦਾ ਬਾਜ਼ਾਰ 'ਚ।
ਆਹ ਲੋ ਭਾਜੀ, 400 ਰੁਪਏ ਚ ਲੈ ਜਾਓ ਬਾਬੇ ਦੀ ਹੱਟੀ ਤੋਂ।
ਯਾਰ ਠੀਕ ਆ, ਤੁਸੀਂ ਜੱਗੋ 13ਵੀਂ ਗੱਲ ਹੀ ਕਰੀ ਜਾਂਦੇ ਤੁਸੀਂ।
ਆਹ ਚੱਕੋ ਭਾਜੀ, 400 ਰੁਪਏ ਦੇ ਰਿਹਾ। ਸਕਰੀਨਸ਼ਾਟ ਖਿੱਚ ਕੇ ਲਿਆਣਾ, ਪੀਸ ਦਵਾਂਗੇ ਪਰ ਟਾਈਮ ਦੇ ਵਿੱਚ ਵਿੱਚ। ਆਹ ਦੇਖੋ,
ਦੇਖੋ ਜੀ, ਸ਼ਗਨਾਂ ਵਾਲਾ ਰੰਗ, ਸ਼ਗਨਾਂ ਵਾਲਾ ਸੂਟ ਦਾਜਬਰੀ ਦਾ, ਕੋਈ 1700 ਨਹੀਂ ਇਹਦਾ, ਕੋਈ 1800 ਨਹੀਂ, ਲੈ ਜਾਓ 400।
400 ਰੁਪਏ ਲੈ ਜਾਓ ਜੀ।
ਰੰਗ ਵੀ ਇਹ 'ਚ ਸੋਹਣੇ ਸੋਹਣੇ ਹੈਗੇ ਨਾਲੇ।
ਇੱਕ ਤੋਂ ਇੱਕ ਡਿਜ਼ਾਈਨ ਦਾਂਗੇ, ਇੱਕ ਤੋਂ ਇੱਕ ਚੀਜ਼ ਦਵਾਂਗੇ। ਆਹ ਦੇਖੋ, ਅੱਜ ਦੀ ਵੀਡੀਓ
ਹੂੰ
ਇਹ ਚੈਲੰਜ ਆ ਰੇਟਾਂ ਦਾ।
ਹਾਂਜੀ।
ਆਹ ਦੇਖੋ ਪੀਸ ਦੇਖੋ ਬਣਿਆ ਹੋਇਆ, ਕੰਮ ਦੇਖੋ ਕੀਤਾ ਹੋਇਆ।
ਹੂੰ
ਆਹ ਲੋ ਦੁਪੱਟਾ ਨਾਲ ਪ੍ਰੋਪਰ ਹੈਂਡ ਵਰਕ ਦਾ ਪੀਸ, ਨਾ 1200 ਨਾ 1500, ਰੰਗ ਵੀ 4।
ਹਾਂਜੀ ਹਾਂਜੀ।
ਤੇ ਮੈਂ ਇੱਕ ਗੱਲ ਆਪਣੇ ਭੈਣਾਂ ਭਰਾਵਾਂ ਨੂੰ ਦੱਸ ਦੇਵਾਂ, ਜੇ ਤੁਸੀਂ ਕੱਪੜੇ ਦਾ ਕੰਮ ਕਰਨਾ ਚਾਹੁੰਦੇ ਹੋ, ਸਲਾਹ ਸਾਡੀ, ਤਰੀਕਾ ਸਾਡਾ, ਪ੍ਰੋਫਿਟ ਤੁਹਾਡਾ, ਤੇ ਜੇ ਕੱਪੜਾ ਨਾ ਵਿਕੇ ਫਿਰ ਸਾਡਾ। 1000% ਦੀ ਗਰੰਟੀ ਨਾਲ
ਨਹੀਂ, ਸਾਡਾ ਮਤਲਬ ਕੱਪੜਾ ਸਾਡਾ, ਇਹ ਕੀ ਮਤਲਬ? ਗੱਲ ਸਾਫ਼ ਦੱਸੋ ਨਾ ਕੀ ਆ।
ਸਾਫ਼ ਦੱਸ ਰਿਹਾ ਵੀ ਪੈਸਾ ਤੁਹਾਡਾ, ਤਰੀਕਾ ਸਾਡਾ।
ਹਾਂਜੀ ਹਾਂਜੀ,
ਜੇ ਕੱਪੜਾ ਵਿਕ ਗਿਆ ਤੇ ਪ੍ਰੋਫਿਟ ਵੀ ਤੁਹਾਡਾ, ਤੇ ਜੇ ਕੱਪੜਾ ਨਾ ਵਿਕਿਆ ਫਿਰ ਸਾਡਾ, ਵਾਪਸ ਲਾਂਗੇ, ਨਵਾਂ ਦਾਂਗੇ।
ਵਾਪਸ ਲੈ ਲੂੰਗੇ।
ਆਹ ਲਓ 500 ਰੁਪਏ ਸੂਟ ਲੈ ਜਾਓ।
ਉਹ ਤੁਸੀਂ ਕਰ ਕੀ ਰਹੇ ਹੋ ਤੁਸੀਂ? ਮਤਲਬ ਜੇ ਕਿਸੇ ਨੇ ਲੱਖ ਰੁਪਏ ਦਾ ਕੱਪੜਾ ਲੈ ਜਾਓ 70।
ਜਿਹੜਾ ਬੰਦਾ ਲੱਖ ਰੁਪਏ ਦਾ ਕੱਪੜਾ ਲੈ ਗਿਆ, ਤੁਹਾਡੀ ਗੱਲ ਤੇ ਆਏ ਨੇ ਆ, ਉਹਨੇ 10,000 ਦਾ ਕੱਪੜਾ ਵੇਚਿਆ ਸਾਰੇ ਮਹੀਨੇ 'ਚ, 90,000 ਦਾ ਨਹੀਂ ਵਿਕਿਆ, 90,000 ਦਾ ਵਾਪਸ ਲਿਆਓ, ਫਿਰ ਨਵਾਂ ਦੇ ਦਾਂਗੇ।
ਹੂੰ
ਇਹ ਚੈਲੰਜ ਹੈ।
ਇਹ ਦੁਕਾਨਦਾਰੀ ਕਿੱਦਾਂ ਦੀ ਹੈ ਤੁਹਾਡੀ?
ਇਹ ਦੁਕਾਨਦਾਰੀ ਬਾਬੇ ਰਹਿਮਤ ਦੀ ਕਿਰਪਾ ਨਾਲ ਹੈ
ਇਹਦਾ ਭੱਜਣ ਵਾਲੀ ਗੱਲ ਆ, ਜਿੱਦਾਂ ਨਾ ਵੀ ਛੱਡ ਕੇ ਭੱਜਣਾ ਹੁੰਦਾ ਸਾਰਾ ਕੁਝ।
ਭਾਜੀ। 5 ਸਾਲ ਹੋ ਗਏ ਸਾਰੇ ਭਜਾਈ ਤਾਂ ਜਾਂਦੇ, ਹਾਲ ਤੱਕ ਤਾਂ ਭੱਜਿਆ ਨਹੀਂ।
ਇਹ ਵੀ ਗੱਲ ਵੀ ਚੈੱਕ ਕਰ ਲਓ ਇੱਕ, ਬਾਜ਼ਾਰਾਂ 'ਚ ਤੁਸੀਂ ਲੱਖ ਰੁਪਏ ਦਾ ਕੱਪੜਾ ਲੈਂਦੇ ਹੋ, ਵਾਪਸ ਕਰਨ ਜਾਂਦੇ ਹੋ, ਕਹਿੰਦੇ ਵੀ ਫੈਸ਼ਨ ਦੇ ਦੌਰ 'ਚ ਗਾਰੰਟੀ ਦੀ ਇੱਛਾ ਨਹੀਂ, ਵਾਪਸੀ ਕੋਈ ਨਹੀਂ ਕਰਦਾ। ਇੱਥੇ ਭਾਵੇਂ ਲੱਖ ਦਾ ਕੱਪੜਾ ਲੈ ਜਾਓ, ਅੱਧਾ ਵਿਕ ਜਵੇ, ਥੋੜਾ ਵਿਕ ਜਵੇ, ਵੇਚ ਲਓ, ਪ੍ਰੋਫਿਟ ਤੁਹਾਡਾ, ਨਹੀਂ ਵਿਕਿਆ ਵਾਪਸ ਦੇ ਕੇ ਨਵਾਂ ਲੈ ਜਾਓ, ਕੋਈ ਟੈਨਸ਼ਨ ਨਹੀਂ, 1 ਰੁਪਏ ਦਾ ਵੀ ਘਾਟਾ ਨਹੀਂ ਇੱਥੇ।
ਆਹ ਦੇਖੋ ਭਾਜੀ, ਨਵੀਆਂ ਚੀਜ਼ਾਂ ਦੇਖੋ। ਆਹ ਗੀਜ਼ਾ ਕੋਟਨ ਦਾ ਸੂਟ ਆ ਗਿਆ ਭਾਜੀ, ਗੀਜ਼ਾ ਕੋਟਨ ਦਾ। ਇਹ ਲੋ ਟੈਬੀ ਦਾ ਦੁਪੱਟਾ ਨਾਲ ਹੈ, ਠੀਕ ਹੈ ਜੀ।
ਹਾਂਜੀ
ਗੀਜ਼ਾ ਕੋਟਨ ਦਾ ਸੂਟ, ਟੈਬੀ ਦਾ ਦੁਪੱਟਾ। ਆਹ ਲੋ ਰੰਗ ਲੋ, 500 ਰੁਪਏ ਸੂਟ ਲੈ ਜਾਓ ਜੀ।
ਬਾਬਾ ਜੀ, ਇਹ ਵੀ 500 ਚ ਹੀ?
ਬਿਲਕੁਲ ਭਾਜੀ 500 ਚ।
ਅੱਜ 100 ਤਾਂ ਨਹੀਂ ਖਾਧੀ ਵੀ 5-500 ਹੀ ਦੇ ਰਹੇ ਨੇ, 2-2000 25।
ਭਾਜੀ ਆਪਾਂ ਰੇਟਾਂ ਦਾ ਉਹ ਪਟਾਕਾ ਪਾ ਦੇਣਾ ਵੀ ਸੀਜ਼ਨ ਆਉਣ ਤੋਂ ਪਹਿਲਾਂ ਲੋਕਾਂ ਦੇ ਘਰਾਂ 'ਚ ਦਾਜਵਰੀਆਂ ਪਹੁੰਚਾ ਦੇਣੀਆਂ, ਵੀ ਸੀਜ਼ਨ 'ਚ ਲੁੱਟ ਨਾ ਹੋਵੇ, ਕਿਉਂਕਿ ਭੈਣਾਂ ਭਰਾਵਾਂ ਨੂੰ ਕੱਪੜਾ ਹੀ ਸਭ ਤੋਂ ਮਹਿੰਗਾ ਮਿਲਦਾ ਦੁਕਾਨਦਾਰਾਂ ਕੋਲੋਂ।
ਹੂੰ
ਇਹ ਵੀ ਤੁਹਾਨੂੰ ਮੈਂ ਦੱਸਦਾ।
ਕੱਪੜਾ ਵੀ ਸਸਤਾ ਦੇ ਰਹੇ ਹੋ, ਡਿਜ਼ਾਈਨ ਵੀ ਨਵੇਂ ਨਵੇਂ ਦੇ ਰਹੇ ਹੋ, ਇਹ ਲੈ ਕਿੱਥੋਂ ਆਉਣੇ ਹੋ ਤੁਸੀਂ?
ਆਹ ਦੇਖੋ, ਆਹ ਦੇਖੋ ਚੀਜ਼ਾਂ, ਇਹ ਸੂਰਤ ਤੋਂ ਆਉਂਦਾ ਜੀ। ਆਹ ਲੋ ਰੋਲੀ ਮੋਲੀ ਬ੍ਰਾਂਡ, ਆਹ ਪੀਸ ਦੇਖ ਲਓ, ਚੀਜ਼ ਦੇਖ ਲਓ, ਪੂਰੇ ਪੰਜਾਬ ਦੀ ਗਾਰੰਟੀ ਹੈ।
ਇਹ ਤਾਂ
750 ਰੁਪਏ ਦਾ ਸੂਟ ਹੈ, ਹੋਲਸੇਲ ਰੇਟ 400 ਰੁਪਏ ਦਾ ਆਂਗਾ ਸੂਟ, ਗਾਰੰਟੀ ਹੈ, ਗੱਲਾਂ ਨਹੀਂ ਆ।
ਇਹ ਵੀ 400 ਦੇ ਵਿੱਚ ਕਰਤਾ।
ਇਹ ਵੀ 400 ਚ ਕਰਤਾ, ਕਰ ਨਹੀਂ ਦਿੱਤਾ, ਦੇ ਰਹੇ ਆ।
ਆਹ ਦੇਖੋ ਜੀ ਕਿੰਨਾ ਸੋਹਣਾ ਕੰਮ, ਵੱਡਾ ਬ੍ਰਾਂਡ ਦੁਪੱਟੇ ਨਾਲ, ਕੋਈ 800 ਨਹੀਂ, ਕੋਈ 1000 ਨਹੀਂ, 400 ਚ।
ਆਹ ਦੇਖੋ ਫੋਟੋ, ਆਹ ਫੋਟੋ ਨੇੜੇ ਕਰਕੇ ਦਿਖਾਓ ਜਰਾ ਪਹਿਲਾਂ। ਐਦਾਂ ਦੇ ਪੀਸ ਆਹ ਲੋ, ਫਿਨਿਸ਼ ਦੇਖੋ ਬਣੀ ਹੋਈ। ਕਾਕਾ ਜੀ ਇਹ ਸੂਟ ਥੱਲੋਂ ਚੱਕੀ ਚੱਲੋ, ਪ੍ਰੋਪਰ ਸੂਟ ਡਿਸਪਲੇ ਤੇ ਦਿਖਾ ਦਿਓ ਵੀਡੀਓ 'ਚ।
ਸਫਾਈ।
ਆਹ ਲੋ ਜੀ, ਆਹ ਦੇਖੋ ਦੁਪੱਟੇ ਨਾਲ, ਠੀਕ ਹੈ ਜੀ।
ਹੂੰ ਹੂੰ
ਆਹ ਕਢਾਈ ਦੇਖੋ, ਫਿਨਿਸ਼ ਦੇਖੋ, ਆਹ ਜਿਹੜੀ ਕਾਰੀਗਰੀ ਕੀਤੀ ਹੋਈ ਨਾ ਸੂਟ ਤੇ, ਆਹ ਦੇਖੋ ਜਰਾ ਪੀਸ, ਆਹ ਦੇਖੋ ਕੰਮ।
ਹਾਂਜੀ।
ਇਹੀ ਪੀਸ 1295 ਹੈ।
ਆ ਨਾਲ ਦੁਪੱਟੇ ਦੇ ਵੀ ਦੇਖੋ
ਹਾਂਜੀ 1295।
ਹੈਗਾ ਆ।
ਇੱਥੇ ਇੱਕ ਨਾ ਇੱਕ ਫਰੀ 1000 ਚ ਕਰਤਾ, 500 ਦੇ ਦੋ, 500 ਰੁਪਏ ਦਾ ਸੂਟ ਕਰਤਾ, 1000 ਦੇ ਦੋ ਕਰਤੇ ਆ, ਬਿਲਕੁਲ ਕਰਤੇ ਆ ਜੀ।
ਇਹ ਵੀ 500 ਦੇ ਵਿੱਚ। ਬਾਈ ਜੀ ਆ ਬਾਊ ਨੂੰ ਚੈੱਕ ਚੁੱਕ ਕਰ ਲਓ, ਇਹ ਕਰੀ ਕੀ ਜਾਂਦੇ ਆ। ਇਹ 1500, 1600, 1800, 2000 ਦਾ ਕਹਿੰਦੇ 500 ਚੱਕ ਲਓ।
ਤੁਸੀਂ ਇੱਕੋ ਹੀ ਕੰਮ ਕਰਨਾ ਬਸ, ਆਪਣੀ ਕਨਵੈਂਸ ਦਾ ਤਾਂ ਜਮਸ਼ੇਰ ਆ ਜਾਓ, ਬੱਸੇ ਆਣਾ ਤਾਂ ਵੀ ਜਮਸ਼ੇਰ ਆ ਜਾਓ, ਸਕੂਟਰ ਤੇ ਆਉਣਾ ਤਾਂ ਵੀ ਜਮਸ਼ੇਰ ਹੀ ਆਉਣਾ, ਠੀਕ ਹੈ ਜੀ। ਜਿਨ੍ਹਾਂ ਨੇ ਬੱਸੇ ਆਉਣਾ ਨਾ, ਜਲੰਧਰ ਬੱਸ ਅੱਡੇ ਤੋਂ 31 ਨੰਬਰ ਕਾਊਂਟਰ ਤੋਂ ਬੱਸ ਮਿਲੇਗੀ Jamsher khas ਦੀ। ਇੱਕੋ ਹੀ ਲਗਾਣਾ ਬਾਬੇ ਦੀ ਹੱਟੀ, ਜਿਹਨੇ ਕਰਨਾ ਲੱਖਾਂ ਕਰੋੜਾਂ ਦਾ ਤੁਹਾਡਾ ਹੀ ਫਾਇਦਾ। ਐਦਾਂ ਦੀਆਂ ਚੀਜ਼ਾਂ ਸ਼ੋਰੂਮ ਵਾਲੇ ਪੀਸ 500 ਰੁਪਏ, 500 ਰੁਪਏ, 500 ਰੁਪਏ।
ਇਹ ਕੋਈ ਘੁੰਡੀ ਘਾਂਡੀ ਤੇ ਨਹੀਂ ਹੈ ਕਿ ਤੁਸੀਂ ਕਹੋਗੇ ਦੇਣਾ ਹੀ ਇੱਕ ਇੱਕ ਦੋ ਦੋ ਪੀਸ, ਏਦਾਂ ਦੀ ਗੱਲ ਤੇ ਨਹੀਂ ਕੋਈ।
ਤੁਸੀਂ ਮੈਨੂੰ ਦੱਸੋ 100 ਸੂਟ ਦਵਾਂ, ਪੈਸੇ ਦੋ ਮੈਨੂੰ ਤਾਂ
ਆ 500 ਜਿੰਨੇ ਮਰਜ਼ੀ, ਭਾਵੇਂ 20 ਲੈ ਲਈਏ, 30 ਲੈ ਲਈਏ।
500 ਰੁਪਏ ਦੇ ਹਿਸਾਬ ਨਾਲ ਪੈਸੇ ਦੋ, ਜੇਬੇ ਪਾਓ ਤੇ ਮਾਲ ਲੈ ਜਾਓ।
ਕਈ ਵੀ ਦੁਕਾਨਦਾਰ ਕਹਿੰਦੇ ਆ ਜਾਓ ਜੀ, ਦੇਣਾ ਇੱਕੋ ਹੀ ਸੂਟ ਆ, ਇਦਾਂ ਨਾ ਹੋਵੇ
ਸਾਡੇ ਉਹ ਕੰਮ ਹੀ ਇੰਨੀ ਗੇ, ਅਸੀਂ ਗੁਰਦਾ ਰੱਖਦੇ ਆ।
ਭਾਵੇਂ 20 ਸੂਟ ਲੈ ਲਈਏ ਇਦਾਂ ਦੇ।
ਮੈਂ ਕਿਹਾ 100 ਸੂਟ ਲਓ।
ਚਲੋ
ਅੱਜ ਸਵੇਰੇ ਸਵੇਰੇ ਵੀਡੀਓ ਬਣਾਉਣ ਦਾ ਕਾਰਨ ਪਤਾ ਕੀ ਹੈ?
ਆ ਵੀ ਬਈ ਤੁਹਾਡਾ ਫਾਇਦਾ ਆ, ਇੱਥੇ ਜੇ ਰੇਟ ਘੱਟ ਆ, ਇੱਥੇ ਸ਼ਰਤ ਇਦਾਂ ਦੀ ਕੋਈ ਨਹੀਂ ਵੀ ਇੱਕ ਜਾਂ ਦੋ ਦੇਣੇ, ਭਾਵੇਂ 100-100 ਸੂਟ ਚੱਕ ਲਓ, ਲੈ ਜਾਓ।
ਆਹ ਦੇਖੋ, ਅੱਜ ਵੀਡੀਓ ਬਣਾਉਣ ਦਾ ਕਾਰਨ ਸਵੇਰੇ ਸਵੇਰੇ ਵੀ ਵਿਆਹ ਸ਼ਾਦੀਆਂ ਲੱਗੇ ਆ ਗਏ ਸੀਜ਼ਨ, ਅੱਗੇ ਸਭ ਨੇ ਭੈਣਾਂ ਭਰਾਵਾਂ ਦੇ ਘਰਾਂ 'ਚ ਫੰਕਸ਼ਨ ਆ ਰਹੇ, ਵਿਆਹ ਸ਼ਾਦੀਆਂ ਦੇ ਕੱਪੜਾ ਸਭ ਨੂੰ ਚਾਹੀਦਾ।
ਹਾਂਜੀ ਆ ਗਿਆ। ਹਾਂਜੀ
ਅੱਜ ਹੀ ਉਹ ਚੀਜ਼ਾਂ ਮੈਂ ਡਿਸਪਲੇ ਲਾਤੀਆਂ ਨੇ ਜਿਹੜੀਆਂ ਤੁਹਾਨੂੰ ਬਾਜ਼ਾਰੋਂ 1500-1500 ਨੂੰ ਪੈਣੀਆਂ ਤੇ 500-500 'ਚ ਲੈ ਜਾਓ।
ਦੇਖੋ, ਦੇਣ ਲੈਣ ਲਈ ਤੁਸੀਂ ਕੱਪੜਾ ਲੈਣਾ ਤਾਂ ਵੀ ਆ ਜਾਓ, ਤੁਸੀਂ ਕਿਤੇ ਰਿਸ਼ਤੇਦਾਰ ਦੇ ਜਾਂਦੇ ਆ, ਤੁਸੀਂ 500 ਰੁਪਇਆ ਦਿੰਦੇ ਹੋ, ਉਹਦੀ ਕੋਈ ਵੈਲਿਊ ਨਹੀਂ। ਆਹ ਦੇ ਦਿਓ ਸੂਟ ਗਿਫਟ ਦੇ ਵਿੱਚ, ਨਾਲੇ ਲੱਗੂਗਾ ਵੀ ਹਾਂ ਵੀ 1500-1600 ਦਾ ਸੂਟ ਆ, ਤੇ ਰੇਟ ਇੱਥੇ ਸਿਰਫ 500 ਲੈਣਾ ਆਪਾਂ।
ਆਹ ਦੇਖੋ ਪੀਸ ਕਿਰਪਾਲੀ ਦਾ, ਕਿਰਪਾਲੀ ਬ੍ਰਾਂਡ ਹੈ ਸੂਰਤ ਦਾ ਸਭ ਤੋਂ ਵਧੀਆ।
ਬ੍ਰਾਂਡ ਵੀ ਬਹੁਤ ਸਾਡੇ ਕੋਲ, ਕੋਈ ਝੋਲਾ ਛਾਪ ਕੱਪੜਾ ਨਹੀਂ ਵੇਚਦੇ, ਬ੍ਰਾਂਡ ਵੇਚਦੇ ਦੇ ਵੀ ਰਹੇ ਹੋ ਮਿੱਟੀ ਦੇ ਭਾਅ।
ਹਾਂਜੀ ਭਾਜੀ, ਬ੍ਰਾਂਡ ਹੀ ਵੇਚੀਦੇ ਆ। ਦੇਖੋ ਆਹ ਲੋ, ਚੱਕੋ 550 ਰੁਪਏ ਸੂਟ ਲੈ ਜਾਓ।
ਆਹ ਤੁਸੀਂ ਹੁਣ ਚੈੱਕ ਕਰੋ, ਨਾਲੇ ਰੰਗ ਵੀ ਸਾਰੇ ਆ ਗਏ ਇੱਥੇ।
ਆਹ ਦੇਖੋ,
550 ਦਾ ਸੂਟ।
ਆਹ ਲੋ ਬ੍ਰਾਂਡਡ ਗੰਗਾ ਦੇ ਪੀਸ 25-2500 3-3000 ਦੇ ਪੀਸ ਡਿਜੀਟਲ ਦੇ ਵਿੱਚ ਜਿਹੜੇ ਸ਼ੋਰੂਮਾਂ 'ਚ ਮਿਲਦੇ ਤੁਹਾਨੂੰ। ਆਓ ਮੱਚ ਕਰਕੇ ਰੇਟ ਲੱਗ ਜਾਂਦੇ ਆ। ਦੇਖੋ ਪੀਸ,
ਇਹ ਕੁੜੀਆਂ ਕਹਿੰਦੀਆਂ ਇਹ ਸਾਨੂੰ ਮਿਲਦੇ ਮੋਹਾਲੀ ਚੰਡੀਗੜ੍ਹ ਤੋਂ, ਪਰ ਜਮਸ਼ੇਰ 'ਚ ਵੀ ਆ ਗਿਆ ਸਮਾਨ।
ਆਹ ਦੇਖੋ, ਆਹ ਦੇਖੋ ਪੀਸ, ਲੈਸਾਂ ਦੇਖੋ ਲੱਗੀਆਂ ਹੋਈਆਂ, ਦੇਖੋ ਡਿਜੀਟਲ। 900 ਰੁਪਏ ਦਾ ਸੂਟ ਦਾਂਗੇ ਭਾਜੀ, 900 ਰੁਪਏ ਦਾ ਸੂਟ ਭਾਜੀ।
900 ਰੁਪਏ ਦਾ ਸੂਟ ਇਹ ਵੀ। ਲਓ, ਨਾ 2500, ਨਾ 3500, ਨਾ 3000, ਇਹ ਤੁਸੀਂ 3200-3200 ਦੇ ਲੈਂਦੇ ਹੋ, ਲੈ ਜਾਓ 900 ਦੇ ਵਿੱਚ।
ਆਹ ਲੋ 900 ਰੁਪਏ ਦੇ ਵਿੱਚ ਇੱਕ ਇੱਕ ਸੂਟ ਮੈਂ ਤੁਹਾਨੂੰ ਖੋਲ ਕੇ ਦਿਖਾ ਰਿਹਾ ਵੀ ਆਪਣੇ ਕੋਲ ਬਜਾਜੀ ਦਾ ਨਾ ਸਮੁੰਦਰ ਆ ਸਮੁੰਦਰ। ਤੁਸੀਂ ਬਸ ਆ ਕੇ ਸੂਟਾਂ ਨੂੰ ਦੇਖਣਾ, ਪਸੰਦ ਕਰਨਾ ਤੇ ਲੈਣਾ। ਅੱਧੇ ਨਾਲ ਵੀ ਅੱਧਾ ਰੇਟ ਕਰਤਾ, 900 ਰੁਪਏ ਦਾ ਸੂਟ ਕਰਤਾ। ਦੁਪੱਟੇ ਦੇਖੋ, ਲੈਸਾਂ ਦੇਖੋ ਲੱਗੀਆਂ ਹੋਈਆਂ।
ਦੇਖੋ, ਬੜਾ ਰਾਇਲਟੀ ਵਾਲਾ ਸੂਟ ਆ ਨਾ, ਕੋਈ ਇਦਾਂ ਨਹੀਂ ਹੈਗਾ ਵੀ ਰਾਇਲਟੀ ਵਾਲਾ ਸੂਟ ਆ।
ਆ ਲੋ,
ਸ਼ੋਰੂਮ 'ਚ 3000, 2500, 900 ਦਾ ਦਵਾਂਗੇ ਇਹ ਵੀ।
ਆ ਲੋ ਜੀ, ਜਿਹੜੇ 32 3200, 35 3500, ਫਾਈਨ ਕੁਆਲਿਟੀ ਜਿਹਨੂੰ ਕਹਿੰਦੇ ਆਪਾਂ ਫਾਈਨ, ਹੈਨਾ।
ਹਾਂ,
ਆਹ ਦੇਖੋ ਓਰੀਜਨਲ ਪੀਸ ਕਢਾਈਆਂ ਕੀਤੇ ਹੋਏ। ਆਹ ਦੇਖੋ ਟੈਬੀ ਦੇ ਦੁਪੱਟੇ, 32 32 35 3500 ਦੇ ਸੂਟ। ਆਪਾਂ how much ਕਰਕੇ ਲੈ ਲੈਂਦੇ ਵੀ ਪੈਕ ਕਰਦੇ ਭਾਈ, ਬਹੁਤ ਸੋਹਣਾ। ਹਲੋ ਬਾਬੇ ਦੀ ਹੱਟੀ ਦੇ ਸੇਲ ਚ ਲੱਗ ਗਿਆ 1095 ਰੁਪਏ ਦਾ।
ਆ ਤੁਸੀਂ ਚੈੱਕ ਕਰ ਲਓ, ਇਦਾਂ ਦੇ ਹੀ ਸੂਟ ਹੁੰਦੇ ਆ।
ਆ ਲੋ,
ਇੱਕ ਫੋਟੋ ਪਾਈ ਹੁੰਦੀ ਮਾਡਲ ਦੀ ਤੇ ਇਹ 3500 'ਚ ਬਣ ਜਾਂਦਾ।
ਆ ਲੋ ਜੀ, 1095 ਰੁਪਏ ਚ ਲੈ ਜਾਓ।
ਬਾਬੇ ਦੀ ਹੱਟੀ ਤੇ ਆ ਜਾਓ, ਲੈ ਜਾਓ 1095 ਚ। ਤਿੰਨ ਤਿੰਨ ਗੁਣਾ ਰੇਟ ਘੱਟ ਆ, ਤਿੰਨ ਤਿੰਨ ਗੁਣਾ ਬਾਜ਼ਾਰ ਨਾਲੋਂ, ਮਤਲਬ 2-2000।
ਔਰ ਗੱਲਾਂ ਨਹੀਂ ਕਰਦੇ ਭਾਜੀ, ਇਸ ਰੇਟਾਂ ਦਾ ਚੈਲੰਜ ਕਰਦੇ ਆਪਾਂ। ਆਹ ਦੇਖੋ ਪੀਸ, ਆਹ ਚੀਜ਼ਾਂ ਦੇਖੋ ਬਣੀਆਂ ਹੋਈਆਂ, ਡਿਜ਼ਾਈਨਰ ਪੀਸ, ਪਰਲ ਵਰਕ ਕੀਤਾ ਹੋਇਆ ਪੀਸ।
ਪਰ ਭੁਲੇਖਾ ਅੱਜ ਕੱਢਤਾ ਲੋਕਾਂ ਦਾ ਤੁਸੀਂ ਦੁਕਾਨਦਾਰਾਂ ਦਾ ਵੀ।
ਆਹ ਦੇਖੋ,
ਮਨ 'ਚ ਲੋਕਾਂ ਨੇ ਇਹੀ ਸੀ ਖਣੀ 100 100 2-200 ਹੀ ਆ ਬਾਬੇ ਦੀ ਹੱਟੀ ਦੇ, ਪਰ ਆਹ ਤਾਂ ਖਜ਼ਾਨਾ ਲੈ ਕੇ ਬੈਠੇ ਹੋ।
ਆਹ ਦੇਖੋ ਭਾਜੀ, ਆਹ ਖਜ਼ਾਨਾ ਦੇਖੋ ਤੁਸੀਂ, ਆਹ ਕੰਮ ਦੇਖੋ, ਆਹ ਨੇੜੇ ਕਰਕੇ ਬਾਈ ਜੀ ਪਹਿਲਾਂ ਸੂਟ ਦਿਖਾਵਾਂ। ਨੋਟਸ ਦਾ ਕੰਮ ਕੀਤਾ, ਪਰਲ ਵਰਕ ਨਾਲ ਆ, ਉੱਪਰ ਬਰਸ਼ ਪੇਂਟ ਨਾਲੇ ਕਢਾਈ ਆ, ਉੱਪਰ ਚਿਕਨਕਾਰੀ ਦਾ ਕੰਮ ਹੈ। ਦੁਪੱਟਾ ਦੇਖੋ ਪ੍ਰੋਪਰ ਕੋਟੇ ਡੋਰੀ ਦਾ, ਪ੍ਰੋਪਰ ਲੈਸਾਂ ਦਾ ਦੁਪੱਟਾ। ਆਹ ਲੋ, ਆਹ ਦੇਖੋ,
ਪਹਿਲਾਂ ਸੂਟ ਜ਼ਰੂਰ ਦਿਖਾ ਦਿਓ। ਆਹ ਦੇਖੀ,
ਆਹ ਲੋ ਭਾਜੀ, ਫਿਰ ਰੇਟ ਵੀ ਲੋ 995 ਰੁਪਏ,
ਆਹ ਦੇਖੋ, ਮੋਤੀ ਲੱਗੇ ਆ, ਕਢਾਈ ਕੱਢੀ ਆ, ਪ੍ਰੋਪਰ ਸੂਟ ਨਾਲ ਦੇ ਰਹੇ ਆ। 3000 3200 ਬਾਜ਼ਾਰ ਦਾ ਰੇਟ, ਸਾਡਾ ਰੇਟ 900 995, 1000 ਵੀ ਨਹੀਂ ਲਿਆ, 1000 ਚ ਵੀ 5 ਰੁਪਏ ਘੱਟ ਕਰਤੇ ਆ।
95 ਰੁਪਏ ਭਾਜੀ ਚੈਲੰਜ ਦੇ ਨਾਲ। ਆਹ ਲੋ ਜੀ, ਆਹ ਪੀਸ ਦੇਖੋ, ਓਰੀਜਨਲ ਪਿਓਰ ਵਿਸਕੋਸ ਦੇ ਉੱਪਰ ਕੰਮ ਦੇਖੋ, ਨੀਚੇ ਘੇਰਾ ਦੇਖੋ, ਲੈਸਾਂ ਦੇਖੋ, ਦੁਪੱਟੇ ਦੇਖੋ, ਨਾਲ ਫੁੱਲ ਪਿਓਰ ਦੇ, ਸਲਵਾਰ ਦਾ ਕਪੜਾ ਹੋਊਗਾ ਮੀਟਰ ਨਾਪ ਕੇ 3 ਮੀਟਰ।
ਅੱਛਾ,
ਆਹ ਬ੍ਰਾਂਡਡ ਪੀਸ ਹੈ, ਸਵੀਟੀ ਬ੍ਰਾਂਡ। ਕਿਹੜਾ ਬ੍ਰਾਂਡ?
ਸਵੀਟੀ।
Sweety brand. Suit ਪੂਰਾ ਪੰਜਾਬ ਘੁੰਮ ਕੇ ਆਣਾ, 1200 ਤੋਂ ਘੱਟ ਨਹੀਂ ਮਿਲੇਗਾ, 650 ਰੁਪਏ ਸੂਟ ਦਾਂਗੇ।
ਆ ਤੁਸੀਂ ਪਹਿਲਾਂ ਇੱਧਰ ਆ ਕੇ ਚੈੱਕ ਕਰ ਲਓ, ਗਲੇ ਤੇ ਦੇਖੋ ਕਿੰਨਾ ਸੋਹਣਾ ਡਿਜ਼ਾਈਨਰ ਪੀਸ ਆ। ਇਹ 15 1500 ਦੇ ਆ, ਇੱਥੇ 600, 650 ਚੱਕ ਲਓ।
ਆਹ ਦੇਖੋ ਭਾਜੀ ਵੱਡੇ ਫਾਇਦੇ, ਆਹ ਲੋ ਚੀਜ਼, ਆਹ ਕੰਮ ਦੇਖੋ ਕੀਤਾ ਹੋਇਆ, ਬਰਸ਼ ਪੇਂਟ ਦੇ ਨਾਲ ਪ੍ਰੋਪਰ ਪਫ ਦਾ ਕੰਮ ਹੈ, ਹੈਂਡ ਦਾ ਕੰਮ ਹੈ।
ਅੱਜ ਸਵਾਦ ਆ ਰਿਹਾ ਵੀਡੀਓ ਬਣਾਉਣ ਦਾ, ਕਿਉਂਕਿ ਬੜੇ ਸ਼ਗੂਫੇ ਖੋਲ ਰਹੇ ਹੋ ਅੱਜ ਤੁਸੀਂ।
ਆਹ ਦੇਖੋ ਭਾਜੀ, ਭਾਜੀ ਚੀਜ਼ਾਂ ਬਣੋ ਹਰ ਤਰ੍ਹਾਂ ਦੀਆਂ।
ਇਹਦਾ ਬੜਾ ਟੈਕ ਕੇ ਵੀਡੀਓ ਦੇਖਣ ਵਾਲੀ ਆ।
ਆਹ ਦੇਖੋ ਚੀਜ਼ ਬਣੀ ਹੋਈ, 1095 ਰੁਪਏ ਦਾ ਸੂਟ ਦਾਂਗੇ ਭਾਜੀ, 2500 ਰੁਪਏ, 2200 ਰੁਪਏ ਕੋਟਨ ਦੇ ਸੂਟਾਂ ਦੀ ਲੁੱਟ ਪਈ ਹੋਈ ਬਾਜ਼ਾਰ 'ਚ, ਵੀ ਜਿਹਨੇ ਚੰਗਾ ਕੱਪੜਾ ਲੈਣਾ।
ਹੂੰ ਹੂੰ
ਭੈਣਾਂ ਨੂੰ ਮੈਂ ਇੱਕ ਗੱਲ ਕਹਿਣਾ, ਦੁਕਾਨਦਾਰਾਂ ਨੂੰ ਇਹ ਗੱਲ ਕਹਿਣੀ ਬੰਦ ਕਰ ਦਿਓ, 1500 ਦਾ ਸੂਟ ਦਿਖਾ, 2500 ਦਾ ਸੂਟ ਦਿਖਾ। ਉਹਨੂੰ ਇੱਕੋ ਗੱਲ ਕਿਹਾ ਕਰੋ, ਭਾਈ ਸੂਟ ਦਿਖਾ, ਪਸੰਦ ਆਊਗਾ ਤਾਂ ਲੈ ਲਾਂਗੇ।
ਹੂੰ
ਇਹ ਕਹਿਣਾ ਬੰਦ ਕਰ ਦਿਓ। ਜਦੋਂ ਤੁਸੀਂ 2500 ਦਾ ਕਹਿ ਦਿੰਦੇ ਨਾ, 2500 ਦਾ ਸੂਟ ਦਿਖਾ, ਤੇ ਭਾਵੇਂ 1000 ਦਾ ਹੀ ਅਗਲਾ ਤੁਹਾਨੂੰ 2500 ਦਾ ਦੇ ਦੇਵੇ, ਤੁਹਾਨੂੰ ਕੀ ਪਤਾ ਲੱਗਣਾ।
ਹੁੰਦਾ 1000 ਵਾਲੀ ਆ।
ਇਸ ਕਰਕੇ ਤੁਹਾਨੂੰ ਸਹੀ ਗੱਲ ਤੇ ਸਹੀ ਰਾਏ ਦਾਂਗੇ, ਕਿਉਂਕਿ ਇੱਥੇ ਸ਼ੋਰੂਮ ਨਹੀਂ ਪਾਏ ਹੋਏ, ਅਸੀਂ ਡਾਊਨ ਟੂ ਅਰਥ ਬੰਦੇ ਆ, ਤੇ ਇਸ ਕਰਕੇ ਅਸੀਂ ਉਹੀ ਕੰਮ ਕਰਨਾ ਜਿਹੜਾ ਰੱਬ ਦੀ ਨਿਗਾਹ 'ਚ ਵੀ ਚੰਗਾ ਹੋਵੇ ਤੇ ਲੋਕਾਂ ਦੇ ਹੋਵੇ ਫਾਇਦੇ ਦੇ ਵਿੱਚ।
ਇਹ ਵੀ ਚੈਲੰਜ ਦੀ ਗੱਲ ਆ, ਕਿਸੇ ਦੁਕਾਨਦਾਰ ਨੇ ਇਹ ਗੱਲ ਕਹਿਣੀ ਹੀ ਨਹੀਂ।
ਆਹ ਦੇਖੋ,
ਅਗਲਾ ਕਹਿੰਦਾ ਵੀ ਆਉਣ ਦਿਓ, ਵੱਢੀ ਚਲੋ ਜਿਹੜੇ ਭਾਅ ਆਉਂਦੇ ਆ।
ਆਹ ਵੱਡੀ ਚਲੋ ਇਕੱਠੇ ਕਰਕੇ ਰੱਖ ਲੈਣੇ ਆ, ਨਾਲ ਕਿਸੇ ਨੇ ਲੈ ਕੇ ਜਾਣੇ ਆ। ਦੇਖੋ ਬਰਸ਼ ਪੇਂਟ ਦੇ ਨਾਲ ਆ ਫੁੱਲ ਪਿਓਰ ਦੇ ਦੁਪੱਟੇ, ਕਸ਼ਮੀਰੀਆਂ ਕਢਾਈਆਂ, ਠੀਕ ਹੈ ਜੀ।
ਹੂੰ ਹੂੰ
ਆਹ ਲੋ, ਆਹ ਲੋ 1095 ਚ ਜਿੰਨੇ ਮਰਜ਼ੀ ਪੈਸੇ ਇਕੱਠੇ ਕਰ ਲਓ, ਖਾਣੀਆਂ ਤਾਂ ਫਿਰ ਦੋ ਰੋਟੀਆਂ ਹੀ ਆ, ਇਸ ਕਰਕੇ ਟੈਨਸ਼ਨ ਨਹੀਂ ਲੈਣੀ।
ਹੂੰ ਦੇਖੋ ਇੱਥੇ ਇਹ ਵੀ ਚੈੱਕ ਕਰ ਲਓ, ਸਾਰੀ ਸਮਿੱਟਰੀ, ਕੁੜੀਆਂ ਲਈ ਸੂਟ, ਮਿਡਲ ਲਈ ਸੂਟ, ਬਜ਼ੁਰਗਾਂ ਲਈ, ਸਾਰਿਆਂ ਲਈ ਵੈਰਾਈਟੀ ਇੱਕੋ ਹੀ ਛੱਤ ਤੇ ਸਾਰੀ ਮਿਲ ਜਾਂਦੀ ਆ। ਰੇਟ ਬਹੁਤ ਘੱਟ ਆ।
ਆਹ ਦੇਖੋ,
50,000 ਦਾ ਕੱਪੜਾ ਸ਼ੋਰੂਮ 'ਚ ਲੈਣਾ, ਬਾਬੇ ਦੀ ਹੱਟੀ ਤੋਂ 10,000 'ਚ ਲੈ ਕੇ ਨਿਆਰੇ ਲਓ।
ਆਹ ਦੇਖੋ ਭਾਜੀ, ਚੀਜ਼ ਦੇਖੋ ਬਣੀ ਹੋਈ, ਕਾਰੀਗਰੀ ਦੇਖੋ ਕੀਤੀ ਹੋਈ, ਡਿਫਰੈਂਟ ਬੁਟੀਕਾਂ ਵਾਲੇ ਪੀਸ, ਸੈਲੀਬ੍ਰਿਟੀਆਂ ਵਾਲੇ ਸੂਟ। ਆਹ ਦੇਖੋ ਪਿਓਰ ਵਿਸਕੋਸ।
ਇਹਦੇ ਕੱਪੜੇ ਬੜਾ ਮਲਾਈ ਵਰਗਾ।
ਉਹ ਭਾਜੀ ਕੱਪੜੇ ਇੱਕ ਤੋਂ ਇੱਕ ਨੇ, ਅਸੀਂ ਕਦੇ 100 ਰੁਪਏ ਦਾ ਸੂਟ ਹੀ ਵੇਚੀ ਜਾਣਾ, ਹਰ ਚੀਜ਼ ਵੇਚੀ ਦੀ ਹੈ, ਹੋਲਸੇਲ ਰੇਟ ਤੇ ਦੇਈਦੀ ਹੈ।
ਹੂੰ ਹੂੰ
ਆਹ ਸੈਲੀਬ੍ਰਿਟੀ ਦੀ ਫੋਟੋ ਨਾਲ ਆ ਗਈ ਹੈ।
ਹੂੰ
ਆਹ ਚੱਕੋ 1195 ਰੁਪਏ ਦਾ ਸੂਟ ਪਊਗਾ।
ਆਹ ਦੇਖੋ, ਇਹਦਾ ਸਕਰੀਨਸ਼ਾਟ ਲੈ ਲਓ, ਜਿਹੜੀ ਦੁਕਾਨ ਤੇ ਜਾਂਦੇ ਦਾ ਰੇਟ ਵੀ ਪਤਾ ਕਰ ਲਿਓ। ਜੇ ਕੋਈ 2500 3000 ਤੋਂ ਘੱਟ ਦੇ ਦੇਵੇ, ਇੱਥੇ ਹੀ ਮਿਲਣਾ ਤੁਹਾਨੂੰ ਫ੍ਰੀ ਦੇ ਰੇਟਾਂ ਤੇ।
ਆਹ ਦੇਖੋ ਪੀਸ, ਆਹ ਡਿਫਰੈਂਟ ਚੀਜ਼ਾਂ ਜੀ। ਸ਼ੋਰੂਮ ਵਾਲੇ 35 3500 4-4 ਹਜ਼ਾਰ ਵਾਲੇ ਸੂਟ। ਆਹ ਦੇਖੋ, ਆਹ ਦੇਖੋ ਬਣੇ ਹੋਏ ਚੀਜ਼ਾਂ ਦੇਖੋ, ਡਿਜ਼ਾਈਨਿੰਗਾਂ ਦੇਖੋ। ਆਹ ਦੇਖੋ ਦੁਪੱਟੇ ਨਾਲ।
ਬਾਬਾ ਜੀ ਗਰਮੀ ਬਹੁਤ ਆ, ਟਾਈਮ ਤੂੰ ਵੀ ਦੱਸ ਦਿਓ ਨਾ ਕਿੰਨੇ ਕੁ ਤੋਂ ਕਿੰਨੇ ਦਾ।
ਆਹ ਲੋ ਜੀ ਭਾਜੀ, ਸਵੇਰੇ 7:30 ਤੋਂ ਲੈ ਕੇ ਰਾਤੀ 10 ਵਜੇ ਤੱਕ ਹੈਗੇ ਜੀ ਆਪਾਂ।
ਅੱਛਾ, ਇੰਨਾ ਲੰਬਾ ਟਾਈਮ ਕਰਤਾ
ਅੱਗੇ ਆਪਾਂ 6 ਵਜੇ ਤੱਕ ਬੈਠੀ ਦਾ ਸੀ, ਭੈਣ ਭਰਾ ਲੇਟ ਆਉਂਦੇ ਸੀ, ਗਰਮੀ ਬਹੁਤ ਹੈ।
ਦੁਪਹਿਰੇ। ਹਾਂ।
ਅਸੀਂ ਦੁਪਹਿਰ ਦੇ ਸਮਝ ਲਓ ਵੀ ਛੁੱਟੀ ਕੀਤੀ ਹੋਈ ਆ, ਰਾਤ ਦਾ ਟਾਈਮ ਰਾਤ ਦਾ ਚੱਕੋ ਜੀ।
ਲਓ ਆ ਜਾਓ, ਮਤਲਬ ਤੁਸੀਂ ਸਵੇਰੇ 7:30 ਤੋਂ ਲੈ ਕੇ ਰਾਤ ਦੇ 9-10 ਵਜੇ ਤੱਕ ਸ਼ਾਪਿੰਗ ਕਰ ਸਕਦੇ ਆ, ਦਰਵਾਜ਼ੇ ਖੁੱਲੇ ਆ।
ਆਹ ਲੋ ਜੀ 1795 ਰੁਪਏ। ਆਹ ਦੇਖੋ, ਆਹ ਬਟਨ ਨਾਲ ਨੇ, ਓਰੀਜਨਲ ਪੀਸ ਆ, 1795 ਰੁਪਏ ਦਾਂਗੇ, ਨਾ 4000 ਨਾ 4500। ਬ੍ਰਾਂਡਡ ਕੱਪੜੇ ਨੇ, ਇੱਕ ਤੋਂ ਇੱਕ ਡਿਜ਼ਾਈਨ ਮਿਲਦਾ ਬਾਬੇ ਦੀ ਹੱਟੀ ਤੇ।
ਨਾਲੇ ਚੀਜ਼ਾਂ ਉਹ ਦਿਖਾ ਰਹੇ ਆ ਜਿਹੜੇ ਵੱਡੇ ਵੱਡੇ ਸ਼ੋਰੂਮਾਂ 'ਚ, ਮੌਲਾਂ 'ਚ ਜਾ ਕੇ ਤੁਸੀਂ ਚੰਡੀਗੜ੍ਹ ਮੋਹਾਲੀ ਦੇਖਦੇ ਹੋ, ਉਹੀ ਚੀਜ਼ਾਂ ਬਾਬੇ ਦੀ ਹੱਟੀ ਤੇ ਅੱਧੇ ਰੇਟਾਂ ਤੋਂ ਵੀ ਘੱਟ 'ਚ।
ਆਹ ਦੇਖੋ ਭਾਜੀ, ਆਹ ਦੇਖੋ ਜੀ, ਆਹ ਲੋ ਜੀ ਪਿਓਰ ਕਾਟਨ ਦੇ ਸੂਟ 1095 ਰੁਪਏ ਬਾਜ਼ਾਰ 'ਚ, ਇੱਥੇ 500 ਦਾ ਹੀ ਹੈ,
ਜੀ 500 ਦਾ ਸੂਟ ਆ, ਸਵਾਦ ਆ ਗਿਆ ਗੱਲ ਦਾ।
500 ਰੁਪਏ ਦਾ ਜੀ। ਆਹ ਲੋ ਜੀ 500 ਰੁਪਏ ਦਾ ਜੀ।
ਆਹ ਦੇਖੋ 1200, 1400, 1500 ਦੇਣ ਦੀ ਲੋੜ ਹੀ ਨਹੀਂ, 500 ਰੁਪਏ ਚ ਕਾਟਨ ਦੇ ਸੂਟ, ਦੁਪੱਟੇ ਵੀ ਕੰਬਲਾਂ ਕੰਬਲਾਂ ਜਿੱਡਿਆ। ਦੇਖੋ ਤੁਸੀਂ ਗੁਰਦੁਆਰਾ ਸਾਹਿਬ ਜਾਣਾ, ਮਾਰਕੀਟ ਜਾਣਾ, ਆ 500 ਦਾ ਸੂਟ ਦੇ ਰਹੇ ਆ ਤੁਹਾਨੂੰ, 500 ਦਾ ਕਿਸੇ ਨੇ ਦੇਣਾ ਹੀ ਨਹੀਂ ਹੈਗਾ ਇਹਦੇ ਨਾਲ ਦਾ।
ਆਹ ਦੇਖੋ ਭਾਜੀ ਚੀਜ਼, ਇੱਕ ਇੱਕ ਸੂਟ ਖੋਲ ਕੇ ਦਿਖਾਣ ਡਿਆ ਵੀ ਇੱਥੇ ਸ਼ੋਰੂਮਾਂ ਦੀ ਵੈਰਾਈਟੀ ਮਿਲਦੀ ਹੈ, ਪਰ ਇੱਥੇ ਲੁੱਟ ਨਹੀਂ ਹੈਗੀ, ਇੱਥੇ ਬ੍ਰਾਂਡਡ ਚੀਜ਼ਾਂ ਮਿਲਣਗੀਆਂ। ਦੇਖੋ ਜਰਾ, ਆ ਪੀਸ ਦੇਖੋ, ਕੰਮ ਦੇਖੋ ਕੀਤੇ ਹੋਏ।
ਤੁਹਾਨੂੰ ਸੂਟ ਅੱਜ ਉਹ ਖੋਲ ਕੇ ਦਿਖਾ ਰਹੇ ਆ ਵੀ ਜਿਹੜਾ ਤੁਸੀਂ ਇੱਕ ਵੀ ਬਾਹਰ ਨਹੀਂ ਕੱਢਣਾ। ਤੁਸੀਂ ਕਹਿਣਾ ਆਹ ਵੀ ਪਾ ਦਿਓ, ਆਹ ਵੀ ਪਾ ਦਿਓ ਕਰਕੇ ਰੇਟ ਬਹੁਤ ਘੱਟ ਆ।
ਆਹ ਦੇਖੋ, ਸੋਲੋ ਕਲਰ ਚਾਰਟ ਚ ਆਉਂਦੇ ਆ ਕਲਰ ਇਹਨਾਂ ਚ, ਡਿਜ਼ਾਈਨ ਘੱਟੋ ਘੱਟ 70 ਦੇ ਦਾਂਗਾ ਭਾਜੀ।
ਹਾਂਜੀ।
ਇਹ ਗੰਗਾ ਦੇ ਪੀਸ ਨੇ, 1695 ਰੁਪਏ ਦਾਂਗਾ, 35-3500 ਨੂੰ ਡਿਜੀਟਲ ਚ ਵਿਕਦਾ ਇਹ। ਠੀਕ ਹੈ ਜੀ, 1695 ਰੁਪਏ ਦਾਂਗੇ ਜੀ ਆਪਾਂ ਆਪਣੇ ਭੈਣਾਂ ਭਰਾਵਾਂ ਨੂੰ। ਬਾਕੀ ਵੱਡਾ ਫਾਇਦਾ ਆ, 1 ਰੁਪਏ ਦਾ ਵੀ ਲੋਸ ਨਹੀਂ। ਤੇ
ਅੱਛਾ, ਸੂਟ ਦਾ ਦਿਖਾ ਤੇ ਲਹਿੰਗੇ ਲੁੰਗੇ ਵੀ ਹੈਗੇ ਆ?
ਭਾਜੀ ਉਹੀ ਲਹਿੰਗਾ, ਫੇਰ ਉਹੀ ਗੱਲ ਹੈ ਵੀ ਲਹਿੰਗਾ ਪੈਸੇ ਨਾਲ ਲੈਣਾ ਤੇ 5000 ਦਾ, ਉਹਦਾ 300 ਦਾ।
300 ਦਾ ਲਹਿੰਗਾ?
300 ਦਾ ਲਹਿੰਗਾ ਭਾਜੀ।
ਦਿਮਾਗ ਠੀਕ ਆ ਤੁਹਾਡਾ?
ਬਿਲਕੁਲ ਜੀ, ਇੱਕਦਮ ਸੈੱਟ ਹੈ।
ਮੈਂ ਹੁਣ ਕਹਿਣਾ ਮੈਨੂੰ 300 ਦਾ ਲਹਿੰਗਾ ਦਿਖਾ ਦਿਓ, ਫਿਰ ਤੁਸੀਂ ਭੱਜ ਜਾਣਾ।
ਮੈਂ ਕਿਹਾ ਦੇ ਦੇਣਾ ਜੀ ਆਪਾਂ। ਆਹ ਦੇਖੋ ਪਹਿਲਾਂ ਪੀਸ, 2695 ਰੁਪਏ ਦਾ suit, pure original digital sequence work ਦੇ ਨਾਲ, ਓਰੀਜਨਲ ਕੁਆਲਿਟੀ, ਮਿਲ ਪ੍ਰਿੰਟ ਨਹੀਂ ਹੈਗੇ ਇਹ ਡਿਜੀਟਲ ਨੇ ਤੇ ਡਿਜੀਟਲ ਹੀ ਦੁਪੱਟੇ ਕਰਾਈ ਦੇ ਆ।
ਹਾਂਜੀ। ਬਿਲਕੁਲ।
ਆਹ ਦੇਖੋ ਪੀਸ ਬਣੇ ਹੋਏ, ਆਹ ਲਓ। ਕਿਸੇ ਭੈਣ ਭਾਈ ਨੂੰ ਕੱਪੜੇ ਦੇ ਕੰਮ 'ਚ ਨਵਾਂ ਕੰਮ ਕਰਨਾ, ਸਲਾਹ ਲੈਣੀ ਹੈ, ਕੰਮ ਸ਼ੁਰੂ ਕਰਨਾ, ਇੱਕੋ ਇੱਕ ਦੁਕਾਨ ਹੈ ਜਿਹੜੀ ਸਿਰਫ ਤੁਹਾਡਾ ਫਾਇਦਾ ਸੋਚੇਗੀ ਤੇ ਐਦਾਂ ਦੇ 3-3 ਹਜ਼ਾਰ ਵਾਲੇ ਲਹਿੰਗੇ 300-300 ਰੁਪਏ 'ਚ ਦੇਗੀ, ਹੋਰ ਕਿਸੇ ਨੇ ਦੇਣੇ ਕੋਈ ਨਹੀਂ।
ਆਹ ਚੈੱਕ ਕਰ ਲਓ ਵੀ ਵਿਆਹਾਂ ਸ਼ਾਦੀਆਂ ਦਾ ਜਿੱਦਾਂ ਕਹਿੰਦੇ ਹੁੰਦੇ ਵੀ ਪੂਰਾ ਵੱਡਾ ਫਾਇਦਾ। ਬਾਜ਼ਾਰ 'ਚ 3000 ਦਾ ਲਹਿੰਗਾ ਬਾਬੇ ਦੀ ਹੱਟੀ ਤੋਂ ਲੈ ਜਾਓ ਸਿਰਫ 300 ਦੇ ਵਿੱਚ। ਹੁਣ ਤੁਸੀਂ ਇਹ ਚੈੱਕ ਕਰੋ, ਜੇ ਕੋਈ ਵੀ ਇੰਡੀਆ ਦੇ ਵਿੱਚ ਕੋਈ ਮਾਈ ਦਾ ਲਾਲਾ 300 'ਚ ਲਹਿੰਗਾ ਦੇ ਦੇਵੇ, 300 ਦਾ ਲਹਿੰਗਾ ਜਾਣਾ ਬਾਜ਼ਾਰ 'ਚ ਕਿਰਾਏ 3-3000 ਆ।
ਗੱਲਾਂ ਨਹੀਂ ਕਰਦੇ ਆਪਾਂ, ਦੇਨੇ ਆ। ਆਪਣਾ ਬਾਰ-ਬਾਰ ਵੀਡੀਓ ਪਾ ਕੇ ਰੋਲਾ ਪਾਉਣ ਦਾ ਇੱਕੋ ਹੀ ਮਕਸਦ ਹੈ, ਕੱਪੜਾ ਵੇਚਣਾ ਮਕਸਦ ਨਹੀਂ।
ਰੰਗ ਵੀ ਬੜੇ ਸੋਹਣੇ ਸੋਹਣੇ ਨਾਲੇ।
ਲੁੱਟ ਤੋਂ ਬਚ ਜਾਓ, ਫਾਇਦਾ ਲੈ ਲਓ, ਜਮਸ਼ੇਰ ਆ ਜਾਓ, 300 ਚ ਲਹਿੰਗਾ ਲੈ ਜਾਓ, 500 ਚ 2500 ਵਾਲਾ ਸੂਟ ਲੈ ਜਾਓ। ਸਭ ਤੋਂ ਵੱਡਾ ਫਾਇਦਾ ਇੱਕੋ ਦੁਕਾਨ ਕਰ ਰਹੀ ਹੈ। ਤੁਸੀਂ ਕੰਮ ਕਰਨਾ 10,000 ਨਾਲ ਸਟਾਰਟ, ਤੁਸੀਂ ਕਰਨਾ 25,000 ਨਾਲ ਸਟਾਰਟ, ਤੁਸੀਂ ਕਰਨਾ ਲੱਖ ਰੁਪਏ ਨਾਲ ਸਟਾਰਟ। ਆਪਣੇ ਦਿਮਾਗ 'ਚੋਂ ਬੋਝ ਉਤਾਰ ਦਿਓ ਵੀ ਕਿਵੇਂ ਚੱਲੇਗਾ ਕੰਮ, ਚੱਲੇਗਾ ਕਿ ਨਹੀਂ ਚੱਲੇਗਾ। ਕੋਈ ਸਾਨੂੰ ਇਹ ਗੱਲ ਪਤਾ ਆ ਵੀ ਜਿਹਨੇ 25,000 50,000 ਲਾਉਣਾ ਨਾ, ਜ਼ਰੂਰੀ ਨਹੀਂ ਉਹਦੀ ਪੇਟੀ ਦੇ ਅੰਦਰ ਪੈਸੇ ਪਏ ਆ। ਕਿਸੇ ਨੇ ਮੰਗ ਕੇ ਵੀ ਲੈਣਾ, ਕਿਸੇ ਨੇ ਬੈਂਕ ਤੋਂ ਕਰਜ਼ਾ ਵੀ ਲੈਣਾ, ਕਿਸੇ ਨੇ ਲੋਨ ਵੀ ਲੈ ਲੈਣਾ, ਕਿਸੇ ਨੇ ਕ੍ਰੈਡਿਟ ਕਾਰਡ ਘੁਮਾ ਲੈਣਾ ਆਪਣਾ ਵੀ ਚੱਲ ਕੋਈ ਨਹੀਂ, ਵੀ ਆਪਾਂ ਕੰਮ ਸਾਰਦੇ ਹਾਂ, ਕੰਮ ਚੱਲ ਪਵੇ। ਕੀ ਹੈ? ਇੱਕ ਆਸ ਹੈ, ਤੇ ਉਸ ਆਸ ਦੀ ਇੱਕੋ ਹੀ ਲਾਸਟ ਔਰ ਫਾਈਨਲ ਡਿਟੇਲ ਬਾਬੇ ਦੀ ਹੱਟੀ ਵਾਲੇ ਦੇ ਸਕਦੇ ਆ ਵੀ ਤੁਹਾਡੀ ਆਸ ਪੂਰੀ ਹੋ ਜੂਗੀ, ਘਾਟਾ ਨਹੀਂ ਪਊਗਾ, ਕਿਉਂਕਿ ਇੱਥੇ ਨਾ ਵੀ ਕਿਆ ਕੱਪੜਾ ਵਾਪਸ ਹੋ ਜਾਂਦਾ, ਚਵਾਨੀ ਦਾ ਘਾਟਾ ਨਹੀਂ ਪੈਣ ਦਿੰਦੇ। ਇਸ ਕਰਕੇ ਅਸੀਂ ਕਹਿੰਦੇ ਆ ਵੀ ਬਾਬੇ ਦੀ ਹੱਟੀ ਨਾਲ ਜੁੜੋ, ਘਰ ਬੈਠਿਆਂ ਪੈਸੇ ਕਮਾਓ, ਸਾਡੇ ਤਰੀਕੇ ਨਾਲ ਕੱਪੜਾ ਵੇਚੋ। ਅਸੀਂ ਤੁਹਾਨੂੰ ਵੈਰਾਈਟੀ ਵੀ ਤਿਆਰ ਕਰਕੇ ਦਾਂਗੇ, ਪੂਰੇ ਦਾ ਪੂਰਾ ਸਿਸਟਮ ਦੱਸਾਂਗੇ, ਤੁਸੀਂ ਸਿਰਫ ਪੈਸੇ ਕਮਾਉਣੇ ਆ।
ਦੇਖੋ ਬਾਬੇ ਦੀ ਹੱਟੀ ਦੇ ਆਉਣ ਦਾ ਫਾਇਦਾ, ਪਹਿਲੀ ਗੱਲ ਤਾਂ 1 ਲੱਖ ਵਾਲਾ ਕੱਪੜਾ 30,000 ਦੇਤਾ। ਦੂਜੀ ਗੱਲ, ਕੱਪੜਾ ਨਹੀਂ ਵਿਕਿਆ ਕੋਈ ਟੈਨਸ਼ਨ ਨਹੀਂ ਹੈ ਵੀ ਹੁਣ ਕਰਾਂਗੇ ਕੀ, ਉਹ ਵਾਪਸ ਦੇ ਕੇ ਨਵਾਂ ਲੈ ਜਾਓ। ਪੂਰੇ ਵਰਲਡ ਦੇ ਵਿੱਚ ਕੋਈ ਵੀ ਕੱਪੜਾ ਵਾਪਸੀ ਦੀ ਗਾਰੰਟੀ ਨਹੀਂ ਲੈਂਦਾ। ਹਜ਼ਾਰਾਂ ਹੀ ਲੋਕ ਘਰ ਬੈਠ ਕੇ ਕੰਮ ਕਰ ਰਹੇ ਆ, ਹਜ਼ਾਰਾਂ ਲੋਕਾਂ ਨੇ ਦੁਕਾਨਾਂ ਖੁਲਾਤੀਆਂ, ਐਦਾਂ ਦੇ ਫਾਇਦੇ ਹੋ ਰਹੇ ਆ।
ਆਹ ਫਾਇਦੇ ਹੋਣਗੇ ਜੀ ਤੁਹਾਡੇ। ਆ ਜਾ ਕੇ ਸ਼ੋਰੂਮਾਂ 'ਚ ਨਾ ਲੁੱਟ ਨਾ ਕਰੋ, ਮੈਂ ਬਾਰ-ਬਾਰ ਕਹਿਣਾ, ਤੁਹਾਡੇ ਫਾਇਦੇ ਲਈ ਬੋਲਦਾ ਆ।
ਆ ਐਦਾਂ ਦੇ ਪੀਸ 3500 4000 ਵਾਲੇ ਬਾਬੇ ਦੀ ਹੱਟੀ ਤੇ 1000 ਰੁਪਏ ਦੇ ਮਿਲਣਗੇ। ਹੁਣ ਤੁਸੀਂ 1000 ਰੁਪਏ ਚ ਲੈਣੇ ਆ ਤੇ ਬਾਬੇ ਦੀ ਹੱਟੀ ਤੇ ਆਓ।
ਸੇਲ ਹੈਗੀ ਸਾਡੀ ਐਤਵਾਰ ਤੱਕ, ਸੇਲ ਹੈਗੀ ਆ ਐਤਵਾਰ ਤੱਕ, ਪਰ ਸਲਾਹ ਇਹ ਆ ਮੰਗਲਵਾਰ, ਬੁੱਧਵਾਰ, ਵੀਰਵਾਰ 3 ਦਿਨ ਆ ਜਾਓ। ਤਿੰਨਾਂ ਦਿਨਾਂ ਦੇ ਵਿੱਚ ਜਿਹੜਾ ਵੀ ਲੈ ਗਿਆ ਲੈ ਗਿਆ। ਜੇ ਤੁਸੀਂ ਲੇਟ ਹੋ ਗਏ, ਨਾ ਆਏ ਸੇਲ ਦੇ ਵਿੱਚ, ਸਾਨੂੰ ਲਾਂਭਾ ਨਾ ਦਿਓ, ਆ ਜਾਓ। 5-4 ਦਿਨ ਤੁਹਾਡੇ ਬਹੁਤ ਵੱਡੇ ਫਾਇਦੇ ਹੋਣੇ ਆ। ਆਉਣਾ ਤੁਸੀਂ Jamsher khas ਆ, ਬਾਬੇ ਦੀ ਹੱਟੀ ਆ। ਨਹੀਂ ਪਤਾ ਲੱਗਾ ਗੂਗਲ ਤੇ ਸਰਚ ਕਰ ਲਿਓ, ਫਿਰ ਵੀ ਨਹੀਂ ਪਤਾ ਲੱਗਾ ਤਾਂ ਨੰਬਰ ਸਕਰੀਨ ਤੇ ਤੁਸੀਂ ਇੱਥੇ ਫੋਨ ਕਰ ਲਿਓ।
ਅੱਜ 3 ਤਰੀਕ ਹੈ ਜੀ, ਦਿਨ ਸੋਮਵਾਰ ਹੈ। ਅੱਜ ਹੀ ਸਾਡੀ ਵੀਡੀਓ ਇੰਟਰਨੈਟ ਤੇ ਅਪਲੋਡ ਹੋ ਜਾਣੀ ਹੈ। ਕੱਲ 4 ਤਰੀਕ ਜਿੰਨੇ ਭੈਣ ਭਰਾਵਾਂ ਨੇ ਦੇਖ ਲਈ, ਜੇ ਮਨ ਹੈ ਕੱਪੜੇ 'ਚੋਂ ਪੈਸੇ ਕਮਾਉਣ ਦਾ ਤੇ ਤਰੀਕਾ ਦੱਸਾਂਗੇ। ਅਸੀਂ ਕੋਈ ਪਿੱਛੋਂ ਨਹੀਂ ਸਾਰਾ ਕੁਝ ਲੈ ਕੇ ਇੱਥੇ ਆ ਕੇ ਤੁਹਾਡੇ ਭੈਣਾਂ ਭਰਾਵਾਂ ਦੀ ਸਪੋਰਟ ਨਾਲ ਚੱਲ ਕੇ ਬਣਾਇਆ ਆ, ਤੇ ਅਸੀਂ ਇਹ ਸਾਰਾ ਤੁਹਾਡੇ ਜੀ ਵੰਡ ਕੇ ਇਹਨਾਂ ਦੇ ਤਰੀਕੇ ਨਾਲ ਮਰ ਜਾਣਾ ਆ। ਇਸ ਕਰਕੇ ਤੁਹਾਨੂੰ ਕਹਿੰਦੇ ਆ ਵੀ ਵੱਡਾ ਫਾਇਦਾ ਲੈਣਾ ਤਾਂ ਜਮਸ਼ੇਰ ਆ ਜਾਓ, ਕਿਉਂਕਿ ਅਸੀਂ ਤੁਹਾਨੂੰ 100% ਗਾਰੰਟੀ ਦਿੰਦੇ ਆ ਕੱਪੜਾ ਵਿਕਣ ਦੀ, ਤੇ ਜੇ ਨਾ ਵਿਕਿਆ ਤੇ ਫਿਰ ਅਸੀਂ ਜ਼ਿੰਮੇਵਾਰੀ ਲੈਂਦੇ ਆ, ਤੁਹਾਨੂੰ ਘਾਟਾ ਨਹੀਂ ਪੈਣ ਦਿੰਦੇ।
ਦੇਖੋ, ਪੰਜਾਬ 'ਚ ਲੋਕਾਂ ਨੇ ਫਾਇਦੇ ਕੀਤੇ ਆ, ਹਿਮਾਚਲ ਪ੍ਰਦੇਸ਼ 'ਚ, ਜੰਮੂ ਕਸ਼ਮੀਰ 'ਚ, ਹਰਿਆਣੇ 'ਚ, ਰਾਜਸਥਾਨ 'ਚ, ਉੱਥੋਂ ਵੀ ਲੋਕੀ ਆ ਕੇ ਇੱਥੋਂ ਕੱਪੜਾ ਲੈ ਕੇ ਜਾ ਰਹੇ। ਯੂਪੀ ਤੱਕ ਤੋਂ ਲੋਕ ਆ ਰਹੇ ਆ, ਆਪਣੇ ਘਰ 'ਚ ਬੈਠ ਕੇ ਕੰਮ ਕਰ ਰਹੇ ਆ। 50-50 ਹਜ਼ਾਰ, ਲੱਖ ਲੱਖ ਨਾਲ ਕੰਮ ਸ਼ੁਰੂ ਕੀਤਾ, ਹੁਣ ਲੱਖਾਂ ਰੁਪਈਏ ਮਹੀਨੇ ਦੇ ਕਮਾ ਰਹੇ ਆ। ਜੇ ਤੁਸੀਂ ਵੀ ਪੈਸਾ ਕਮਾਉਣਾ ਚਾਹੁੰਦੇ ਆ, ਕੰਮ ਕਰਨਾ ਚਾਹੁੰਦੇ ਹੋ, ਕੱਪੜਾ ਸਸਤਾ ਲੈਣਾ ਚਾਹੁੰਦੇ ਹੋ, ਰੇਟ ਇਦਾਂ ਦੇ ਲੈਣਾ ਚਾਹੁੰਦੇ ਹੋ, ਆ ਜਾਓ।
ਐਦਾਂ ਦੇ ਸੂਟ ਤੇ ਐਦਾਂ ਦੇ ਦੁਪੱਟੇ, ਇਦਾਂ ਦੇ ਦੁਪੱਟੇ, ਇਦਾਂ ਦੇ ਇਹ 4-4 5-5 ਹਜ਼ਾਰ ਰੁਪਏ ਦਾ ਸੂਟ ਵਿਕਦਾ, 1000 ਰੁਪਏ ਦਾ ਦਾਂਗਾ ਬਾਬੇ ਦੀ ਹੱਟੀ ਤੇ।
ਵੱਡੇ ਖੁੱਲੇ ਖੁੱਲੇ। ਲਓ, 1000 ਦਾ ਦੁਪੱਟਾ ਨਹੀਂ ਕਿਸੇ ਨੇ ਦੇਣਾ। ਸੋ ਆ ਜਾਓ ਛੇਤੀ, ਤੁਹਾਡੀ ਵੇਟ ਕਰਦੇ ਆ। ਮੰਗਲਵਾਰ, ਬੁੱਧਵਾਰ, ਵੀਰਵਾਰ 3 ਦਿਨ ਵੱਡੇ ਫਾਇਦੇ ਕਰਾਂਗੇ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Jamsher khas.